ਆਹੋ, ਫਿਰ ਮੈਨੂੰ ਕਹਿ ਦਿਆ ਕਰੋ ਵੀ ਮੁੰਡਾ ਵਿਗਾੜਤਾ, ਪੈਸੇ ਦੇ ਕੇ ਹੁਣ ਆਪ ਤੋਰਿਆ।
ਉਹ ਕੀ ਹੋ ਗਿਆ ਜੇ ਪੈਸੇ ਅੱਜ ਦੇ ਤੇ ਅੱਜ ਲਾਸਟ ਵਾਰ ਆ, ਜੇ ਅੱਜ ਵੀ ਕੋਈ ਆਇਆ ਜਾਂ ਕਰਕੇ ਆਇਆ ਤੋਂ ਬਾਅਦ ਪੈਸੇ ਨਹੀਂ ਦਿੰਦਾ ਮੈਂ। ਉਹਦਾ ਮੈਨੂੰ ਅੱਜ ਠੀਕ ਲੱਗਿਆ ਉਹ।
ਨਾ ਮੈਨੂੰ ਪੁੱਛ ਕੇ ਦੇ। ਮੇਰੀ ਗੱਲ ਸੁਣ ਲੈ, ਪੈਸੇ ਤਾਂ ਆਪਣੀ ਮਰਜ਼ੀ ਨਾਲ ਦੇ ਨਹੀਂ, ਮੈਨੂੰ ਪੁੱਛ ਕੇ ਨਹੀਂ ਦਿੱਤੇ। ਜੇ ਕੋਈ ਗੱਲਬਾਤ ਹੋ ਗਈ ਮੈਂ ਨਹੀਂ ਕਹਾਉਣਾ ਹੈਗਾ, ਫਿਰ ਮੇਰੇ ਚਿੱਤਰ ਮਾਰਨ ਲੱਗ ਜਾਂਦੇ ਆ।
ਓਏ ਅੱਗੇ ਤੇਰੀਆਂ ਹੀ ਹੋਈਆਂ, ਜੇ ਅੱਜ ਮੇਰੇ ਪੈਸੇ ਦਿੱਤਾ ਤਾਂ ਹੋ ਜੂ, ਫੇਰ ਕੀ ਹੋ ਜੂਗਾ? ਕੁਛ ਨਹੀਂ ਹੁੰਦਾਗਾ, ਉਹ ਕੰਮ ਗਿਆਗਾ ਕੋਈ, ਦੇਖੀ ਜਾਊ ਫਿਰ ਜਿਹੜਾ ਕੁਛ ਹੋਊ। ਮੈਂ ਤਾਂ ਅੱਜ ਭਰੋਸਾ ਕਰਕੇ ਪੈਸੇ ਦੇਤੇ, ਮੈਂ ਕਿਹਾ ਚੱਲ ਐ ਨਹੀਂ ਤਾਂ ਐ ਕਰਕੇ ਦੇਖ ਲੈਨੇ ਆ।
ਡੈਡੀ,
ਹਾਂ ਭਾਈ। ਆਏ ਹਾਏ।
ਮੈਨੂੰ ਤਾਂ ਇੱਕ ਕੰਮ ਸੀਗਾ।
ਹੁਣ ਤੂੰ ਵੀ ਦੱਸ ਦੇ ਕੀ ਕੰਮ ਸੀ, ਅੱਗੇ ਤੇਰੀ ਮਾਂ ਉਹਦੇ ਪਿੱਛੇ ਲੜੀ ਜਾਂਦੀ ਹੈ।
ਚਲ ਊਂ ਤਾਂ ਮੈਂ ਤੇਰੇ ਕੋਲ ਹੀ ਗੱਲ ਕਰਨੀ ਸੀ, ਹੁਣ ਮੰਮੀ ਬੈਠੀ ਇਹਨੂੰ ਵੀ ਦੱਸ ਦਿੰਨੀ ਆ।
ਹੂੰ ਦੱਸ।
ਅਹ ਮੈਨੂੰ ਤਾਂ ਨਾ ਫੋਨ ਲਿਆ ਕੇ ਦੇ ਦਿਓ ਇੱਕ ਛੋਟਾ ਜਿਹਾ।
ਫੋਨ?
ਹੂੰ।
ਫੋਨ ਪੁੱਤ ਕੀ ਕਰਨਾ ਹੁਣ, ਦੋ ਤਿੰਨ ਤਾਂ ਫੋਨ ਹੈਗੇ ਆ ਘਰੇ, ਉਹ ਤੇ ਕਰ ਲਿਆ ਕਰੋ।
ਫੋਨ ਪਤਾ ਕੀ ਹੈ ਡੈਡੀ, ਮੈਂ ਨਾ ਤੈਨੂੰ ਪਤਾ ਭਰਤੀਆਂ ਭਰ ਕੇ ਆਈ ਆਂਗੀ ਤੇ ਫੋਨ ਤੇ ਹੀ ਪੜ੍ਹ ਲਿਆ ਕਰੂੰਗੀ ਮੈਂ, ਕੀ ਕਿਤਾਬਾਂ ਕਤੂਬਾਂ ਲਿਆਉਂਗੀ।
ਹਾਂ। ਅੱਛਾ ਹਾਂ, ਇਹ ਵੀ ਗੱਲ ਸਹੀ ਆ ਹਨਾ ਤੇਰੀ।
ਹੋਰ ਫੋਨ ਤੇ ਸੌਖਾ ਹੈ ਨਾਲੇ।
ਚੱਲ ਫਿਰ ਲਿਆ ਪੁੱਤ, ਫਿਰ ਕੀ ਆ, ਲਿਆ ਦਿੰਦਾ ਮੈਂ।
ਲੈ ਕਹਿੰਦਾ ਲਿਆ ਪੁੱਤ, ਇੱਕ ਨੂੰ ਲੈ ਕੇ ਦਵਾਂਗੇ ਦੂਈ ਲੜੂਗੀ।
ਕਿਹੜਾ ਮੈਨੂੰ ਲਿਖ ਕੇ। ਉਹ ਤੂੰ ਪਹਿਲਾਂ ਆ ਜਾ ਕਰ ਵਿੱਚ, ਉਹ ਤਾਂ ਜਦੋਂ ਕਹੂਗੀ ਦੇਖੀ ਜਾਊਗੀ।
ਲੈ ਆ ਜਿਆ ਕਰ, ਆ ਦੇਖ ਲਾ ਆ ਗਈ ਸੁਣ ਕੇ।
ਉਹ ਕਿਉਂ ਲੜੂਗੀ ਮੰਮੀ ਜਦੋਂ ਕੰਮ ਮੇਰਾ ਹੈਗਾ?
ਹਾਂ ਫਿਰ ਆ ਗਈ, ਫਿਰ ਕੀ ਹੋ ਗਿਆ?
ਕਿਉਂ ਨਹੀਂ ਲੜਦੀ ਹੈਗੀ ਬਈ? ਜਿੰਨਾ ਤੈਨੂੰ ਉਹ ਕਰਦੇ ਨੇ ਪਿਆਰ, ਉਹਨਾਂ ਮੈਨੂੰ ਵੀ ਕਰਦੇ ਨੇ, ਮੇਰੇ ਬਰੋਬਰ ਦਾ ਹਿੱਸਾ ਮੈਨੂੰ ਵੀ ਆਊਗਾ ਫਿਰ।
ਤੂੰ ਬਾਹਰ ਨਹੀਂ ਲੱਗ ਸਰੀਕਾ ਜਿਹਾ ਕਰਨ ਹੁਣ ਮੇਰੇ ਨਾਲ
ਮੈਂ ਤਾਂ ਕੋਈ ਨਹੀਂ ਸਰੀਕਾ ਕਰਦੀ ਹੈਗੀ, ਤੂੰ ਮੇਰਾ ਸਰੀਕਾ ਕਰਦੀ ਐ।
ਕਰਦੀ। ਕਿੱਦੇ ਤੇਰਾ ਮੈਂ ਸਰੀਕਾ ਕਰਿਆ? ਤੈਨੂੰ ਜਦੋਂ ਸੂਟ ਲਿਆ ਕੇ ਦਿੰਦੇ ਨੇ ਵੱਡੀ ਆ ਦੀਵਾਲੀ ਤੇ ਤੈਨੂੰ ਰੋਟੀ ਖਵਾਉਂਦੇ ਨੇ, ਮੈਂ ਕਦੇ ਕਿਹਾ ਵੀ ਮੈਨੂੰ ਵੀ ਬਰਾਬਰ ਸੂਟ ਲਿਆ ਕੇ ਦਿਆ ਕਰੋ ਬਈ?
ਕਿਹਾ ਕਰੇਗੀ ਹੌਲੀ ਹੌਲੀ ਤੂੰ ਵੀ।
ਜੱਸੀ ਮੈਨੂੰ ਐਂ ਦੱਸ ਦੇ ਵੀ ਤੈਨੂੰ ਕੀ ਨਹੀਂ ਲਿਆ ਕੇ ਦਿੱਤਾ?
ਡੈਡੀ ਫਿਰ ਮੈਨੂੰ ਵੀ ਫੋਨ ਚਾਹੀਦਾ ਹੁਣ, ਜਦੋਂ ਇਹਨੂੰ ਚਾਹੀਦਾ
ਫਿਰ ਫੋਨ ਹੁਣ ਇੱਕ ਹੈਗਾ ਗਾ, ਇਹ ਤੇ ਹੀ ਪੜ੍ਹ ਲਿਓ।
ਤੂੰ ਫੋਨ ਤੋਂ ਕੀ ਕਰਾਉਣਾ?
ਤੇ ਤੂੰ ਕੀ ਕਰਵਾਉਣਾ ਹੈ?
ਮੈਂ ਤਾਂ ਪੜ੍ਹਨਾ।
ਮੈਂ ਵੀ ਪੜਿਆ ਕਰੂੰਗੀ।
ਫਿਰ ਇਸੇ ਤੇ ਹੀ ਪੜ੍ਹਦੀ, ਹੁਣ ਇਹਦਾ ਪੇਪਰ ਦੇਣੇ ਆਗੇ।
ਇਹ ਨਹੀਂ ਦਿੰਦੀ ਹੈਗੀ ਫੋਨ ਐਵੇਂ ਮੈਨੂੰ।
ਲੈ ਕੋਈ ਨਾ, ਜਿੱਦੇ
ਚੱਲ ਛੱਡ ਭਾਈ, ਕਲੇਸ਼ ਨਾ ਕਰੋ। ਮੁੰਡੇ ਵਾਲਾ ਲੈ ਲਿਆ ਕਰ ਤੂੰ, ਕੁੱਕੜ ਤੋਂ ਲੈ ਕੇ ਦੇ ਦਿਆ ਕਰੂੰ, ਉਹ ਤੇ ਪੜ ਲਿਆ ਕਰ ਜਿਹੜਾ ਪੜਨਾ।
ਪਹਿਲੀ ਗੱਲ ਤਾਂ ਵੀਰਾ ਘਰੇ ਨਹੀਂ ਰਹਿੰਦਾ ਤੇ ਦੂਜੀ ਗੱਲ ਉਹਦਾ ਫੋਨ ਪਹਿਲੀ ਹੈਂਗ ਹੁੰਦਾ ਅਗਲੇ ਦਾ, ਪੜ੍ਹੀ ਖੜੀ ਆ ਉਹਦੇ ਤਾਂ ਮੈਂ।
ਬਸ ਬਹਾਨੇ ਨੇ।
ਮੇਰੀ ਗੱਲ ਸੁਣ ਹੁਣ ਇਹਨੇ ਕੋਈ ਨਾ ਪੁੱਤ, ਭਾਵੇਂ ਵੀਹ ਦਾ ਆ ਜੇ, ਪੜ੍ਹਾਈ ਵਾਸਤੇ ਤਾਂ ਮੈਂ ਸੁਣਦੇ ਜਾਨ ਹਾਜ਼ਰ ਆ, ਮੈਂ ਲਿਆ ਦੂੰਗਾ ਫੋਨ, ਕੋਈ ਗੱਲ ਨੀ।
ਆ ਦਸ ਬਾਰਾਂ ਹਜ਼ਾਰ ਦਾ ਆ ਜਾਊਗਾ ਡੈਡੀ।
ਜਿੱਦੇ ਤੈਂ ਕੋਈ ਪੇਪਰ ਪੂਪਰ ਭਰੇ ਤੈਨੂੰ ਲਿਆ ਦਾਂਗੇ, ਫਿਰ ਇਹ ਚ ਸ਼ਰੀਕੇ ਵਾਲੀ ਤਾਂ ਕੋਈ ਗੱਲ ਨਹੀਂ।
ਭਰੂੰਗੀ ਮੈਂ ਵੀ ਹੁਣ।
ਹਾਂ ਜਿੱਦੇ ਭਰਤੇ ਲਿਆ ਦੂੰਗਾ ਬਸ ਫਿਰ।
ਮੈਂ ਹੁਣ ਭਰੂੰਗੀ ਇਹ ਬਸ ਹਫ਼ਤੇ ਹਫ਼ਤੇ ਦੇ ਅੰਦਰ।
ਤੈਨੂੰ ਕਿਹਾ ਸੀਗਾ ਵੀ ਭਾਈ ਪੁਲਿਸ ਦੀ ਭਰਤੀ, ਉਹਨੂੰ ਕਿਹਾ ਸੀ ਕੁੜੀ ਨੂੰ, ਇਹ ਜਵਾਬ ਦੇ ਗਈ ਉਦੋਂ ਤਾਂ।
ਹੁਣ ਤਾਂ ਬਾਈ ਇਹ ਸਾਰਾ ਕੁਝ ਕਰੂਗੀ, ਪਹਿਲਾਂ ਕੁਝ ਨਹੀਂ ਸੀ ਕਰਦੀ, ਹੁਣ ਤਾਂ ਮੇਰੀ ਇਸ ਨਾਲ ਭਰਤੀਆਂ ਵੀ ਦੇਖੂਗੀ, ਫੋਨ ਵੀ ਲਿਆਊਗੀ।
ਕਿਉਂ ਨਹੀਂ ਕਰਦੀ ਹੈਗੀ ਇਹ? ਕਿਉਂ ਰੇਲਵੇ ਦੀ ਨੀ ਪਹਿਲਾਂ ਪੇਪਰ ਦੇ ਕੇ ਆਈ ਮੈਂ?
ਦੇਖੀ ਫਿਰ ਦੇ ਤਾਂ ਹੀ ਤੂੰ ਹੁਣ ਹੁਣ ਤੂੰ
ਪ੍ਰੀਤ ਤੂੰ ਹੀ ਚੁੱਪ ਕਰ ਜਾ ਹੁਣ।
ਫਿਰ ਹੋਰ ਨਹੀਂ ਦੇਣੇ।
ਕਿੰਨੀਆਂ ਕਿੰਨੀਆਂ ਕੁ ਨੌਕਰੀਆਂ ਤੇ ਲੱਗਣਾ?
ਹਾਂ ਲੱਗੂਗੀ ਹੁਣ, ਐ ਕੀ ਪਤਾ ਹੁੰਦਾ ਕਿਹੜੀ ਕਰਮਾਂ ਚ ਨਿਕਲਿਆ।
ਮੈਨੂੰ ਤਾਂ ਭਾਈ ਦੋਵੇਂ ਕੁੜੀਆਂ ਨੇ ਨਾ ਦੁਖੀ ਕਰ ਲਿਆ, ਲੜਦੀਆਂ ਹੀ ਬਹੁਤ ਨੇ।
ਚੱਲ ਕੋਈ ਨਾ।
ਤੂੰ ਕਦੇ ਤਾਂ ਮਾਂ ਸਿੱਧੇ ਮੂੰਹ ਕਹਿ ਦਿਆ ਕਰ ਵੀ ਪੁੱਤ ਲਿਆ ਦਾਂਗੇ।
ਹਾਂ ਸਿੱਧੇ ਮੂੰਹ ਜੇ ਤੰਗ ਕਰੇਂਗੇ, ਇੱਕ ਤਾਂ ਮੈਂ ਊਂ ਦੁਖੀ ਆ ਕਿ ਇਹਨਾਂ ਨੇ ਲਹੂ ਪੀਤਾ ਪਿਆ ਮੇਰਾ।
ਉਹ ਇਹ ਚ ਤੰਗ ਵਾਲੀ ਤਾਂ ਗੱਲ ਹੀ ਨਹੀਂ, ਹੁਣ ਕੁੜੀਆਂ ਨੂੰ ਲੋੜ ਆ, ਪਹਿਲਾਂ ਨਾ ਫੋਨ ਮੰਗ ਲਿਆ, ਪੱਚੀ ਪੱਚੀ ਸਾਲ ਦੀਆਂ ਹੋ ਗਈਆਂ, ਜੇ ਹੁਣ ਅੱਜ ਲੋੜ ਆ ਤਾਂ ਲਿਆ ਕੇ ਵੀ ਦੇਣਾ ਪਊਗਾ।
ਡੈਡੀ ਮੈਂ ਤੰਗ ਕਰੀ ਆ ਕੇ?
ਆਹੋ ਲਿਆ ਲਿਆ ਕੇ ਦੇਈ ਜਾ, ਕਰਜੇ ਸਿਰ ਕਰ ਲਈ।
ਅੱਛਾ ਸਾਡੇ ਇਹਨਾਂ ਦਾ ਕਰਜ਼ੇ ਹੋ ਜਾਣਗੇ।
ਘਰ ਜੇ ਸਿਰ ਕਰ ਲਈ, ਘਰ ਜੇ ਐ ਸਿਰ ਹੋਣ ਲੱਗੇ ਤਾਂ ਬਸ।
ਚੱਲ ਐ ਕਰਿਓ, ਇੱਕ ਲਿਆ ਦਿਓ, ਅੱਧਾ ਟਾਈਮ ਤੂੰ ਰੱਖਿਆ ਕਰ, ਅੱਧਾ ਟਾਈਮ ਮੈਂ ਰੱਖਿਆ ਕਰੂੰਗੀ।
ਮੈਂ ਤਾਂ ਬਈ ਜਿੰਨਾ ਟਾਈਮ ਪੜੂੰਗੀ ਮੈਂ ਤਾਂ ਉਹਨਾਂ ਟਾਈਮ ਰੱਖਿਆ ਕਰੂੰਗੀ।
ਲੈ ਬਈ ਡੈਡੀ, ਫਿਰ ਤਾਂ ਐਂ ਕਰਦੀ ਹੈਗੀ, ਮੈਨੂੰ ਤਾਂ ਅੱਡੇ ਲਿਆ ਦਿਓ।
ਆਹ ਫਿਰ ਹੁਣ ਰਲ ਮਿਲ ਕੇ ਪੁੱਤ ਚੱਲਣਾ ਤਾਂ ਰਲ ਮਿਲ ਕੇ ਪਊਗਾ। ਦੇਖ
ਆ ਨੀ ਚੱਲਦੀ।
ਇੱਕ ਮਿੰਟ ਡੈਡੀ, ਜਦੋਂ ਪੜ੍ਹਾਈ ਖਾਤਰ ਲਿਆਂਦਾ ਫਿਰ ਤਾਂ ਮੈਂ ਪੜ੍ਹ ਕੇ ਦਿਆ ਕਰੂੰਗੀ ਇਹਨੂੰ।
ਉਹ ਮੇਰੇ ਵਾਲਾ ਲੈ ਲਿਆ ਕਰੀ ਤੂੰ।
ਤੇਰਾ ਵਾਲਾ ਦੂਜਾ ਫੋਨ, ਉਹ ਤਾਂ ਮੈਂ ਕੀ ਕਰਨਾ ਡੈਡੀ, ਮੈਂ ਕੀ ਗੇਮ ਖੇਡਣੀ ਆ ਉਹ ਚ।
ਫਿਰ ਕੁੜੀਏ ਮੇਰੀ ਗੱਲ ਸੁਣ ਲੈ, ਤੂੰ ਵੀ ਇੰਨੀ ਢੀਠ ਨਾ ਬਣ।
ਚੰਗਾ ਫਿਰ ਹੁਣ ਜਦੋਂ ਤੇਰਾ
ਜੇ ਲੈ ਕੇ ਦੇਣਾ ਤਾਂ ਅਸੀਂ ਇੱਕ ਫੋਨ ਲੈ ਕੇ ਦੇਣਾ, ਨਹੀਂ ਦੋਨਾਂ ਨੂੰ ਨਹੀਂ ਲੈ ਕੇ ਦੇਣਾ।
ਮੈਂ ਹੋਰ ਕੀ ਕਹੀ ਜਾਂਦੀ ਆ ਵੀ ਦੇ ਦਿਆ ਕਰੂੰਗੀ, ਪਰ ਜਿੰਨਾ ਟਾਈਮ ਪੜ੍ਹਦੀ ਆ ਮੈਂ ਉਹਨਾਂ ਟਾਈਮ ਨਾ ਵਿੱਚ ਟੰਗ ਡਾਲਿਆ ਕਰੇ ਕਿਤੇ ਉਹਦੀ।
ਨਾ ਬਈ, ਫਿਰ ਟਾਈਮ ਰੱਖ ਇੰਨਾ ਵੀ ਇੰਨੇ ਤੱਕ ਤੂੰ ਰੱਖੇਂਗੀ, ਇੰਨੇ ਤੱਕ ਮੈਂ ਰੱਖੂੰਗੀ। ਐ ਤਾਂ ਫਿਰ ਸਾਰਾ ਦਿਨ ਪੜ੍ਹੀ ਜਾਇਆ ਕਰੂਗਾ ਡੈਡੀ,
ਮੈਂ ਕਹਿੰਦਾ ਮੈਂ ਤੁਹਾਡਾ ਹੁਣੀ ਨਾ ਟੱਬਾਰੀ ਬੰਨ ਕੇ ਦੇ ਦਿਆਂ, ਗੱਲਾਂ ਦੇਖ ਕਰਦੀ। ਹੁਣ ਇਹਦਾ ਤਾਂ ਕੰਮ ਹੀ ਪੜ੍ਹਾਈ ਦਾਗਾ।
ਫਿਰ ਮੇਰਾ ਵੀ ਕੰਮ ਪੜ੍ਹਾਈ ਦਾ ਹੀ ਹੋਊਗਾ।
ਕੋਈ ਨਾ ਫਿਰ ਜਦੋਂ ਤੇਰਾ ਉਹ ਦੇਖੀ ਜਾਊਗੀ, ਤੇਰੀਆਂ ਕਿਤਾਬਾਂ ਹੈਗੀਆਂ ਨੇ, ਲਿਆ ਕੇ ਦਿੱਤੀਆਂ ਵੀਆਂ ਨੇ, ਨਾ ਪੰਦਰਾਂ ਪੰਦਰਾਂ ਹਜ਼ਾਰ ਕਿਤਾਬਾਂ ਤੇ ਲਵਾਤਾ।
ਐ ਕਿ ਮੈਂ ਮੈਨੂੰ ਤਾਂ ਆਰਟ ਦੀ ਲਿਆ ਦੋ ਡੈਡੀ ਫਿਰ।
ਉਹ ਤਾਂ ਹੁਣ ਐ ਸੋਚਦੀ ਆ ਵੀ ਉਹ ਮਹਿੰਗੀਆਂ ਨੇ ਕਿਤਾਬਾਂ, ਵੀ ਉਹਨੇ ਦਾ ਫੋਨ ਆ ਜਾਊਗਾ ਨਾ ਸਾਰਾ ਕੰਮ ਆ ਜਾ ਕਰੂਗਾ।
ਮੈਨੂੰ ਨਹੀਂ ਪਤਾ ਹੈਗਾ, ਜੇ ਇਹਨੂੰ ਲਿਆ ਕੇ ਦਊਂਗੀ ਮੈਂ ਤਾਂ ਮੰਗਵਾਉਂਗੀ ਫਿਰ।
ਕੋਈ ਨਾ ਲਿਆ ਦਾਂਗੇ, ਤੈਨੂੰ ਲਿਆ ਦੂੰ ਪੁੱਤ, ਅੱਜ ਲਿਆ ਦਿੰਦਾ ਮੈਂ ਫੋਨ।
ਲਿਆ ਦੀ ਡੈਡੀ, ਫਿਰ ਤਿਆਰੀ ਕਰ ਲੂੰਗੀ ਮੈਂ।
ਆਹੋ ਕਰ ਲਾ ਕਰ ਲਾ, ਮਨ ਲਾ ਕੇ ਪੜ੍ਹ ਲਈ।
ਮੰਮੀ ਕਹਿ ਦੇ ਮੈਨੂੰ ਵੀ ਨਾਲ ਆਉਣਾ ਚਾਹੀਦਾ ਪਾਉਣਾ,
ਪਹਿਲਾ ਪੇਪਰ ਹੀ ਹੋਊਗਾ ਤਾਂ ਕਰਕੇ ਕਿਹਾ।
ਆਹੋ ਫਿਰ ਮਾਂ ਨੂੰ ਕਹਿ ਦਿਆ ਕਰੋ, ਇਹਨੂੰ ਵੀ ਲੈ ਕੇ ਦੇ ਦੇ ਭਾਈ, ਇੱਕ ਚੱਜ ਦਾ ਲੈ ਕੇ ਦੇ ਦੀ।
ਮੈਨੂੰ ਵੀ ਇਹ ਫਿਰ ਹੁਣ
ਮੈਂ ਕਹਿੰਦੀ ਆ ਇਸੇ ਨੂੰ ਲਿਆ ਦੋ ਮਹਾਰਾਣੀ ਨੂੰ, ਮੈਨੂੰ ਤਾਂ ਰਹਿਣੇ ਦੋ।
ਦੇਖ ਆ ਵੀ ਕੀ ਕਰਦੀ ਆ, ਲੜਾਈ ਦੀ ਜੜ ਤਾਂ ਤੂੰ ਹੀ ਆ।
ਹਾਂ ਫਿਰ ਆਹੋ ਇਹ ਹੈਗੀ ਸਰੀਕੇ ਦਾ ਉਹ ਕਰੀ ਜਾਂਦੀ ਆ।
ਫਿਰ ਹੁਣ ਹਟਦੀ ਹੋ ਨੀ, ਇੱਕ ਵਾਰ ਲੈ ਤਾਂ ਲਓ, ਤੁਹਾਡਾ ਟਾਈਮ ਵੀ ਬੰਦ ਦਿਆ ਕਰੂੰਗੀ ਮੈਂ।
ਮੈਂ ਕਦੋਂ ਤੱਕ ਕਰਦੀ ਆ ਡੈਡੀ?
ਪਹਿਲਾਂ ਫੋਨ ਆ ਤਾਂ ਜਾਣ ਦੋ ਘਰ ਦੇ ਵਿੱਚ, ਪਹਿਲਾਂ ਹੀ ਆ ਕੇ ਕਹਿੰਦੀ ਕੰਮ ਪ- ਤੇਰਾ ਤਾਂ ਕੰਮ ਸ਼ਾਮ ਤੱਕ ਨਹੀਂ ਪੂਰਾ ਹੋਇਆ ਕਰੂ।
ਹਾਂ, ਮੈਂ ਤਾਂ ਕੋਈ ਨਹੀਂ ਮੱਚਦੀ ਹੈਗੀ, ਤੂੰ ਮੱਚਦੀ ਹੈਗੀ
ਆ ਪਤਾ ਨਹੀਂ ਕਿਉਂ ਮੱਛੀ ਜਿਹੀ ਹੁਣ ਟੰਗ ਡਾਉਣ ਲੱਗ ਗਈ।
ਤੇਰੀ ਤਾਂ ਉਹ ਗੱਲ ਆ ਜੱਸੀ, ਹਜੇ ਘਰ ਵੱਜਾ ਨਹੀਂ ਮੰਗਤੇ ਪਹਿਲਾਂ ਵੀ ਉਹਨੂੰ ਲੋੜ ਆ, ਉਹਨੇ ਅੱਜ ਮੰਗ ਲਿਆ ਫੋਨ, ਦੱਸ ਕਿੰਨਾ ਕੁ ਮੰਗ ਲਿਆ ਪਹਿਲਾਂ।
ਉਹਦੇ। ਕਿਉਂ ਡੈਡੀ, ਫਿਰ ਜਦੋਂ ਉਹਨੂੰ ਆਊਗਾ ਮੈਂ ਇਸ ਕभी ਕਦੋਂ ਕਦੋਂ ਕਰਦੀ ਹੈਗੀ, ਫਿਰ ਮੈਨੂੰ ਵੀ ਲਿਆ ਕੇ ਦੋ, ਮੈਂ ਭਰੂੰਗੀ ਜਦੋਂ ਮੈਂ ਕਹੀ ਜਾਂਦੀ ਆ,
ਫਿਰ ਤੂੰ ਪੇਪਰ ਭਰ ਦਿੰਦੀ ਆ, ਪੁਲਿਸ ਵਾਲੇ ਭਰਤੀ ਜਦੋਂ ਭਰੇਂਗੀ ਦੇਖੀ ਜਾਊ, ਫਿਰ ਲਿਆ ਦਿਆਂਗੇ। ਫਿਰ ਅੱਜ ਕੀ ਮਤਲਬ ਆ ਤੇਰਾ ਫੋਨ ਮੰਗਣ ਦਾ ਬਈ?
ਫਿਰ ਮੈਂ ਅੱਜੇ ਭਰੇ ਆਉਂਦੀ ਆ।
ਭਰਿਆ ਆਉਣੀ ਆ, ਹੁਣ ਭਰਿਆ ਜਾਊਗਾ ਉਦੋਂ ਕਿਹਾ ਕਿ ਉਹਦੀ ਕਾਹਦੀ ਗਲਤੀ ਆ?
ਫਿਰ ਹੁਣ ਤੂੰ ਇੱਕ ਨੂੰ ਵੀ ਨਾ ਬੋਲੀ ਜਾ, ਗਲਤੀ ਤਾਂ ਉਹਦੀ ਵੀ ਆ, ਉਹ ਵੀ ਛੇੜਾ ਛੇੜਦੀ ਆ।
ਹਾਂ ਗਲਤੀ ਆ ਉਹਦੀ।
ਹਾਂ ਜਦ ਕਹਿਤਾ ਵੀ ਇੱਕ ਫੋਨ ਲੈ ਕੇ ਦੇਵਾਂਗੇ, ਕਿਉਂ ਕਹਿੰਦੀ ਆ?
ਉਹ ਡੈਡੀ ਤਾਂ ਮੇਲ ਕਰਾਉਂਦਾ ਉਹਦੀ।
ਉਹ ਤਾਂ ਫਿਰ ਦਿਨ ਰਾਤ ਦੀ ਹੀ ਨਹੀਂ ਕਰੂ ਇਹਨੂੰ ਫੋਨ।
ਦਿਨ ਰਾਤ ਦਾ ਮਤਲਬ ਨਹੀਂ, ਉਹਨੇ ਹੁਣ ਉੱਥੇ ਨੱਚਣਾ ਨਹੀਂ ਫੋਨ ਲਾ ਕੇ, ਉਹਨੇ ਪੜ੍ਹਨਾ ਗਾ, ਜਿੰਨਾ ਚਿਰ ਪੜੂਗੀ ਤਾਂ ਫਿਰ ਉਹਨਾਂ ਚਿਰ ਤਾਂ ਉਸ ਕੋਲ ਹੀ ਰੱਖੂਗੀ।
ਜੇ ਪੋਸਟ ਡੈਡੀ ਮੈਂ ਅੱਜ ਭਰਤੀ, ਫਿਰ ਮੈਨੂੰ ਲਿਆ ਦਿਓ ਨਾਲ, ਮੈਂ ਭਰੇ ਆਉਂਦੀ ਆ ਜਾ ਕੇ,
ਭਰਿਆ ਹੀ ਕੋਈ ਨਾ ਲਿਆ ਦਾਂਗੇ, ਭੇਜ ਦਿੰਦਾ ਮੈਂ
ਨਾਲੇ ਮੇਰੀ ਗੱਲ ਸੁਣ ਲਓ,
ਫਿਰ ਦੁਬਾਰਾ ਫਿਰ ਜਾਊਂਗੀ ਨਾਲ।
ਕੁੱਕੜ ਨੂੰ ਨਾਲ ਭਰਿਆ ਹੀ।
ਆ ਛੋਟੜੀ ਨੂੰ ਇੰਨਾ ਸਿਰ ਨਾ ਚੜਾ ਨਾ ਚੜਾ, ਬੋਲਣ ਵੀ ਬਹੁਤ ਲੱਗ ਗਈ ਉਹ, ਹਰੇਕ ਗੱਲ ਉਹਦੀ ਮੰਨਦਾ ਤੂੰ।
ਹਾਂ ਉਹ ਬੋਲਣ ਤਾਂ ਹੁਣ ਪਤਾ ਹੀ ਆ ਕੌਣ ਜ਼ਿਆਦੇ ਬੋਲਦਾ ਕੌਣ ਨਹੀਂ ਬੋਲਦਾ, ਉਹਦਾ ਹੁਣ ਪਤਾ ਹੀ ਆ ਸਾਰਾ।
ਚਮੜਾ ਰੱਖੀ ਹੈ ਜਿਆਦੇ,
ਚਾਂਬਲੇ ਤਾਂ ਸਾਰੀ ਆ ਭਾਈ, ਇੱਥੇ ਘੱਟ ਕੌਣ ਹੈ? ਕੋਈ ਵੀ ਨਹੀਂ ਘੱਟ।
ਮੈਂ ਤਾਂ ਕੋਈ ਨਹੀਂ ਚਾਂਬਲੀ।
ਹਾਂ
ਚੱਲ ਉੱਠ ਜਾ, ਜਿੰਨਾ ਤੂੰ ਬੋਲੀ ਜਾਏਂਗੀ ਉਹਨਾਂ ਤੇਰੇ ਬਾਪ ਨੇ ਬੋਲੀ ਜਾਣਾ।
ਹਜੇ ਲਿਆਂਦਾ ਕੁਛ ਹੈ ਨਹੀਂ, ਇਹੋ ਜਿਹਾ ਪੇਪਰ ਦੇਊਗੀ ਵਿਚਾਰੀ, ਪੜੂਗੀ ਉਹ, ਦੱਸ ਪਹਿਲਾਂ ਹੀ ਲੱਗੀ ਕਲੇਸ਼ ਕਰਨ ਇੱਥੇ ਆ ਕੇ, ਜੂੰਡਲ ਜੀ ਨਾ ਹੋਵੇ ਤਾਂ।
ਜਾਂ ਕਰ ਲੈ ਕੋਈ ਕੰਮ ਧੰਦਾ। ਨਾਲੇ ਤੈਨੂੰ ਪਤਾ ਵੀ ਨਿਆਣਿਆਂ ਦਾ ਹੀ ਕੰਮ ਹੁੰਦਾ, ਕਿਉਂ ਤੂੰ ਉਹਨਾਂ ਨੂੰ ਕਹੀ ਜਾਨਾ? ਜਾਂ ਲਿਆ ਕੇ ਦੇਂਗਾ ਦੇਖੀ ਜਾਊ।
ਮੈਂ ਅੱਜ ਹੀ ਲਿਆ ਕੇ ਦਿੰਦਾ ਹੁਣ ਜਦੋਂ ਲੋੜ ਆ ਉਹਨੂੰ।
ਆਹੋ ਅੱਜੇ ਲਿਆ ਕੇ ਪਹਿਲਾਂ ਉਹਨੂੰ ਦੇ ਤੇ ਚੱਕ ਕੇ ਪੈਸੇ, ਹੁਣ ਉਹ ਕਰ ਲਈ।
ਹਾਂ ਕੋਈ ਨਹੀਂ, ਉਹ ਕੋਈ ਕੰਮ ਭੇਜਿਆ ਮੈਂ, ਐਵੇਂ ਨਹੀਂ ਸੱਟ ਕੇ ਆਉਂਦਾ ਪੈਸੇ ਉਹ, ਬਾਕੀ ਦੇਖੀ ਜਾਊਗੀ।
ਮੇਰੀ ਗੱਲ ਸੁਣ ਲੈ, ਜੇ ਉਹ ਨਸ਼ਾ ਕਰਕੇ ਆ ਗਿਆ ਮੈਨੂੰ ਨਾ ਕਹੀਂ। ਹਾਂ।
ਓਏ ਅੱਗੇ ਤੈਨੂੰ ਕਹਿੰਦੇ ਹੀ ਆਉਣਾ ਮੈਂ, ਉਹ ਅੱਗੇ ਕਿਹੜਾ ਤੂੰ ਅਸਰ ਕਰ ਲਿਆ? ਦਸ ਸਾਲ ਦਾ ਭਕਾਈ ਕਰਦਾ ਹੁਣਾ ਤੇਰੇ ਨਾਲ ਵੀ ਨਾ ਇਹਨੂੰ ਚਮਲਾ ਨਾ ਚਮਲਾ, ਅਕਸਰ ਚਮਲਾ ਕੇ ਹਟੀਆਂ ਗਈ ਪਾਤਾ ਨਸ਼ਿਆਂ 'ਚ, ਹੁਣ ਮੈਨੂੰ ਕਹਿਣੀ ਆ ਤੂੰ।
ਲਾਡੀ, ਵੇ ਲਾਡੀ, ਪਾਣੀ ਲਿਆ ਦੇ ਪੁੱਤ, ਕਿੱਧਰ ਵਗ ਗਿਆ?
ਪਤਾ ਨਹੀਂ ਕਿੱਧਰ ਨੂੰ ਲੰਘ ਗਿਆ। ਲੈ, ਐ ਨੀ ਸ਼ਰਮ ਹੈਗੀ ਵੀ ਮੇਰੀ ਮਾਂ ਤਾਂ ਘਰੇ ਬਿਮਾਰ ਪਈ ਆ। ਹੈ ਪਾਣੀ ਧਾਣੀ ਤਾਂ ਲਵੇ ਧਰ ਦਿੰਦਾ। ਆਪੇ ਉੱਠ ਕੇ ਪੀਣਾ ਪਊਗਾ। ਦੇਖਾਂ ਉੱਠ ਕੇ ਵੀ ਉੱਠਿਆ ਜਾਊਗਾ। ਆਏ ਹਾਏ, ਉੱਠਿਆ ਤਾਂ ਕੋਈ ਨਹੀਂ ਜਾਂਦਾ। ਮੈਂ ਕਿੱਧਰ ਨਿਕਲਿਆ? ਹਾਏ ਆਏ ਵੇ ਰੱਬਾ, ਕਿੱਥੋਂ ਡਿੱਗ ਗਈ ਮੈਂ ਵੀ ਮਾੜੇ ਕਰਮ ਵਾਲੀ ਆ। ਮੈਨੂੰ ਪਤਾ ਵੀ ਮੈਨੂੰ ਕੋਈ ਸਾਂਭਣ ਵਾਲਾ ਨਹੀਂ ਹੈਗਾ ਘਰੇ, ਤੂੰ ਮੈਨੂੰ ਇਹ ਡੇਗਣਾ ਤੀ। ਹਾਏ, ਦੇਖ ਲੈ, ਮੇਰੀ ਧੀ ਜਿਹੋ ਜਿਹੀ ਮਰਜ਼ੀ ਤੀਗੀ, ਫਿਰਦੀ ਤਾਂ ਰਹਿੰਦੀ ਤੀ ਬੋਲੀ ਜੀ ਵਿਹੜੇ 'ਚ ਬੋਲਦੀ। ਐਂ ਤਾਂ ਹੈਗਾ ਤੇ ਵੀ ਫਿਰਦੀ ਆ ਘਰੇ, ਚਾਹੇ ਕੱਖ ਨਹੀਂ ਹੁੰਦਾ ਤੀ ਉਹ ਤੋਂ ਕੰਮ ਧੰਦਾ। ਪਤਾ ਨਹੀਂ ਕਦੋਂ ਭੇਜਣਗੇ ਕਦੋਂ ਨਾ ਉਹਨੂੰ।
ਚੱਲ ਆ ਜਾ।
ਕੀ ਹੈ?
ਤੂੰ ਅੱਖਾਂ ਬੰਦ ਰੱਖੀ, ਤੈਨੂੰ ਚੀਜ਼ ਦਿਖਾਉਣਾਗਾ।
ਓਹੋ, ਅੱਖਾਂ ਤਾਂ ਮੇਰੀਆਂ ਬੰਦ ਹੀ ਨੇ, ਮੈਨੂੰ ਡਿੱਗਿਆ ਹੋਗੇ, ਮੈਨੂੰ ਕਿਹੜਾ ਦਿਖਦਾ ਹੈ? ਕੀ ਹੋ ਰਿਹਾ ਤੁਹਾਨੂੰ?
ਓਹੋ, ਮੈਂ ਤਾਂ ਤੇਰੇ ਵਾਸਤੇ ਕੋਈ ਚੀਜ਼ ਲੈ ਕੇ ਆਈ, ਤੈਨੂੰ ਦਿਖਾਉਣੀ ਸੀ, ਮੈਂ ਤਾਂ ਭੁੱਲ ਜਾਨਾਗਾ ਵੀ ਤੈਨੂੰ ਦਿਨੇ ਦੀਂਦਾ ਨਹੀਂਗਾ।
ਤੁਸੀਂ ਤਾਂ ਭੁੱਲ ਹੀ ਜਾਂਦੇ ਹੋ ਹਰ ਵਾਰੀ। ਜੇ ਕੋਈ ਚੀਜ਼ ਦਿਖਾਉਣੀ ਤਾਂ ਮੈਨੂੰ ਸ਼ਾਮ ਨੂੰ ਦਿਖਾਇਓ, ਉਦੋਂ ਮੈਨੂੰ ਦਿਖਣ ਲੱਗ ਜਾਂਦਾ ਹੈ। ਐਂ ਦੱਸ ਦੋ ਕੀ ਲੈ ਕੇ ਆਏ ਹੋ?
ਮੈਨੂੰ ਤਾਂ ਦੇਖੇ ਇੰਨਾ ਚਾਅ ਸੀਗਾ ਵੀ ਮੈਂ ਕਿਹਾ ਉਹਨੂੰ ਇੱਕ ਰਾਤ ਪਤਾ ਲੱਗੂਗਾ ਵੀ ਖੁਸ਼ ਹੋ ਜੂਗੀ।
ਕੀ ਲੈ ਕੇ ਆਏ ਹੋ?
ਮਸ਼ੀਨ ਲੈ ਕੇ ਆਇਆ ਤੇਰੇ ਵਾਸਤੇ, ਕੱਪੜੇ ਸਿਉਣ ਵਾਲੀ।
ਅੱਛਾ, ਕਿੱਥੇ ਪਈ ਆ?
ਹਾਂ। ਆ ਆ ਗਾਹਾਂ ਚੱਲ, ਦੇਖ, ਚੱਲ ਚੱਲ ਚੱਲ। ਆ ਮੰਜਾ ਮੰਜਾ ਆ ਸੀ, ਆ ਸੀ ਇੱਥੇ ਆ ਸੀ, ਦੇਖ। ਪਹਿਲਾਂ ਮਾਂ ਨਾਲ ਵੀ ਵਧੀਆ ਹੈਗੀ, ਸੋਹਣੀ ਉਦੋਂ ਨਾਲ ਇਹ।
ਅੱਛਾ, ਕਿੰਨੇ ਦੀ ਆਈ ਹੈ?
ਹਾਂ, ਪਰ ਮੈਂ ਲੈ ਕੇ ਤਾਂ ਲਵਪ੍ਰੀਤ ਚੱਲੀ ਹੋਈ ਆਇਆਗਾ, ਮੇਰੇ ਕੋਲ ਇੰਨੇ ਰੁਪਏ ਨਹੀਂ ਸੀਗੇ।
ਹਾਂ,
ਤੇ ਉਹ ਇਹ ਆ ਗਈ ਚਾਰ ਹਜ਼ਾਰ ਦੀ।
ਅੱਛਾ, ਚਲ ਫੇਰ ਕੀ ਹੈ, ਮੈਂ ਤਾਂ ਕੱਪੜੇ ਹੀ ਸਿਉਣੇ ਨੇ, ਮੈਂ ਕਿਹੜਾ ਐ ਕਿਹਾ ਸੀ ਤੁਹਾਨੂੰ ਵੀ ਨਵੀਂ ਲੈ ਕੇ ਆਓ, ਨਾਲੇ ਵਧੀਆ ਪਹਿਲਾਂ ਲੱਗੀ ਹੋਈ ਹੈ।
ਹਾਂ,
ਨਾ ਆ ਕੀ ਲਈ ਆਇਆ ਮੁੰਡਾ ਤੂੰ?
ਕੁਛ ਨੀ ਮਾਂ,
ਕਹਿੰਦਾ ਕੁਛ ਨਹੀਂ।
ਕਾਹਨੂੰ ਬਸ ਛੇੜ ਬਸ, ਕਾਹਨੂੰ ਰਹਿਣ ਦੇ।
ਨਾ ਮਸ਼ੀਨ ਲੈ ਕੇ ਆਇਆ ਤੂੰ?
ਲਿਆਂਦੀ ਆ ਫਿਰ। ਹਾਂ,
ਨਾ ਆਹੀ ਕੁਛ ਕਰਨ ਨੂੰ ਆਈਆਂ ਸਾਡੇ ਘਰ 'ਚ। ਮੁੰਡੇ ਨੂੰ ਚੱਕ ਥਲ ਕਰਕੇ ਦੱਸ ਪੈਸੇ ਲਵਾ ਕੇ ਰੱਖ ਦੇ। ਮੈਨੂੰ ਵੀ ਤੇਰੇ ਬਾਪ ਨੇ ਦੱਸਿਆ ਨਹੀਂ ਵੀ ਮੇਰੇ ਤੋਂ ਪੈਸੇ ਕਾਦੇ ਵਾਸਤੇ ਲੈ ਕੇ ਗਏ ਆ। ਦੱਸ ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ? ਜਦ ਤੈਨੂੰ ਮੈਂ ਹਟਾਇਆ ਦਿੱਤਾ ਤੇ ਵੀ ਕੱਪੜੇ ਸਿਉਣੇ ਨਹੀਂ ਹੈਗੇ।
ਕਿਉਂ ਨਹੀਂ ਸਿਉਣੇ ਮਾਂ ਫਿਰ?
ਹਾਂ, ਮੈਂ ਨਹੀਂ ਅੱਜ ਤੋਂ ਬਾਅਦ ਬਰਦਾਸ਼ਤ ਕਰਨਾ ਕਿਤੇ ਰਾਤ ਨੂੰ ਖੜਕਾ ਕਰੀ ਜਾਵੇ ਬੈਠੀ।
ਕੋਈ ਨਾ ਫਿਰ, ਇਹ ਉਹ ਵਿਹੜੇ 'ਚ ਸਿਉਂ ਲਿਆ ਕਰੂ ਕੱਪੜੇ।
ਕਿੱਥੇ ਇੱਕ ਨੂੰ ਅੱਗ ਲਾਇਆ ਤੀ, ਜਿੰਦੇ 'ਚ ਰੱਖਿਆ ਤੀ, ਹੁਣ ਦੂਈ ਲਿਆ ਕੇ ਮੇਰੇ ਮੱਥੇ ਮਾਰੀ।
ਫਿਰ ਉਹ ਤਾਂ ਤੂੰ ਮਿਹਣਾ ਮਾਰਦੀ ਸੀ ਵੀ ਮੇਰੀ ਮਸ਼ੀਨ ਆ ਗਈ।
ਮੇਣੇ ਤਾਂ ਮੈਂ ਮਾਰੂੰਗੀ ਬਾਈ, ਸਾਰਾ ਦਿਨ ਧੰਦ ਪਿੱਟ ਕੇ ਮੈਂ ਰਾਤ ਨੂੰ ਸੌਂਦੀ ਆ, ਉਹ ਵੀ ਨਹੀਂ ਘੜੀ ਪੈਣ ਦਿੰਦੀ ਹੈਗੀ, ਸਾਰਾ ਦਿਨ ਰਾਤ ਟੱਕ ਟੱਕ ਕਰੀ ਜਾਂਦੀ ਆ।
ਮੈਨੂੰ ਕੋਈ ਚੌਥੀ ਅੰਦਰ ਜਿੰਦੇ 'ਚ ਰੱਖਣ ਦਾ ਮਸ਼ੀਨ, ਜੇ ਦੁਖੀ ਕਰਦੀ ਆ ਮੈਨੂੰ ਤਾਂ ਰੱਖੀ ਤੀ।
ਤੁਹਾਨੂੰ ਤੋਂ ਹੀ ਬੁਰੇ ਲੱਗਦੇ ਆ।
ਜੇ ਇਹਨੂੰ ਮੋੜਿਆ ਚੱਕ ਕੇ, ਜਦ ਮੋੜਿਆ।
ਮੋੜ ਕੇ ਨਹੀਂ ਆਉਣੀ ਬਸ, ਮੈਂ ਤਾਂ ਕਿਹੜਾ ਕਹਤਾ।
ਕਹਿੰਦਾ ਮੋੜ ਕੇ ਨਹੀਂ ਆਉਣੀ ਹੈਗੀ। ਨਹੀਂ ਫਿਰ ਮੈਂ ਭੰਨੂ ਇਹਨੂੰ।
ਮੰਮੀ ਮੋੜਨੀ ਕਾਹਦੇ ਵਾਸਤੇ ਹੈ? ਲਿਆਂਦੀ ਤਾਂ ਇਹ ਕੱਪੜੇ ਸਿਉਣ ਵਾਸਤੇ ਹੈ।
ਬਸ ਹੁਣ ਤੱਕ ਅਸੀਂ ਤੇਰੀ ਉਹ ਕਮਾਈ ਨਹੀਂ ਖਾਂਦੇ ਆਉਂਦੇ ਹੈਗੇ, ਬਥੇਰਾ ਗੁੱਸਾ ਸਾਡੇ।
ਮਾਂ ਗੱਲ ਕਮਾਈ ਦੀ ਨਹੀਂ, ਉਹਨੂੰ ਸ਼ੌਂਕ ਹੈਗਾ, ਫਿਰ ਉਹ ਗੱਲ ਦਿਨੇ ਉਹਨੂੰ ਦੀਨਾ ਜਾਂ ਰਾਤ ਨੂੰ ਉਹਦਾ ਜੀ ਲੱਗਿਆ ਰਹਿੰਦਾ ਫਿਰ ਕੱਲੀ ਦਾ।
ਫਿਰ ਇੱਕ ਅੱਧਾ ਸੂਟ ਕਦੇ ਸਿਉਂ ਲਵੇ, ਆ ਤਾਂ ਹੁਣ ਰੋਜ਼ ਦਾ ਹੀ ਕੰਮ ਹੋ ਗਿਆ, ਪੰਜ ਚਾਰ ਸੂਟ ਲੈ ਕੇ ਬੈਠੀ ਰਹਿੰਦੀ ਆ। ਆ ਛੋਟੜੀ ਦੇ ਕੰਡੇ ਬੀਜੇ ਹੋਏ ਨੇ, ਉਹ ਫਿਰਦੀ ਆ ਲੋਕਾਂ ਨੂੰ ਦੱਸਦੀ ਵੇਖ ਮੇਰੀ ਭਾਬੀ ਤੋਂ ਕੱਪੜੇ ਸਮਾ ਲਓ।
ਤੇ ਚਾਅ ਹੁੰਦੇ ਹੀ ਆ ਜਵਾਕਾਂ ਨੂੰ।
ਨਾ ਹੁੰਦਾ ਏ ਚਾ। ਮੈਂ ਤੈਨੂੰ ਮੁੰਡਾ ਇੱਕ ਵਾਰ ਕਹਿਤਾ ਕਲੇਸ਼ ਨਾ ਕਰ, ਚੱਕ ਕੇ ਮੋੜਿਆ ਨੂੰ ਜਿੱਥੋਂ ਲੈ ਕੇ ਆਏ।
ਦੇਖ ਮਾਂ, ਮੈਂ ਨਹੀਂ ਮੋੜ ਕੇ ਮੈਂ ਤੈਨੂੰ ਕਿਰਾਂ ਗੱਲ ਕਹਤੀ, ਮੈਂ ਮਸਾਂ ਚਾਅ ਨਾਲ ਲੈ ਕੇ ਆਇਆ ਮਸ਼ੀਨ, ਠੀਕ ਆ? ਐਵੇਂ ਕਲੇਸ਼ ਨਾ ਪਾਓ, ਨਹੀਂ ਚੰਗਾ ਲੱਗਦਾ ਕੋਈ ਨਾ, ਉੱਥੇ ਬ- ਬਾਹਰ ਮੂਹਰੇ ਬਾਹਰ ਚ ਬ- ਕਮਰਾ ਪਾ ਲਾਂਗੇ, ਉੱਥੇ ਸਿਉਂ ਲਿਆ ਕਰੂ ਆਪਦੇ ਕੱਪੜੇ।
ਆਹੋ ਬਸ ਆਹੀ ਕੁਛ ਤਾਂ ਕਰਾਉਣਾ ਚਾਹੁੰਦੀ ਆ ਇਹ, ਆਹੀ ਕੁਛ ਤਾਂ ਕਰਾਉਣਾ ਚਾਹੁੰਦੀ ਆ।
ਕੋਈ ਗੱਲ ਨਹੀਂ, ਮੈਂ
ਇਹ ਕਹਿੰਦੀ ਆ ਵੀ ਕੁੜੀ ਨੂੰ ਤਾਂ ਕਰ ਲਿਆ ਆਪਣੇ ਪੱਖ ਦੀ, ਹੁਣ ਮੁੰਡੇ ਨੂੰ ਵੀ ਕਰ ਲੂ, ਉਹ ਦੂਈ ਨੂੰ ਵੀ ਲਾ ਲੂ, ਬੜੀ ਨੂੰ ਵੀ ਪਿੱਛੇ। ਮਾਂ ਨੀ ਤੁਹਾਨੂੰ ਚੰਗੀ ਲੱਗਦੀ।
ਨਹੀਂ ਕਰਦੀ ਖੜਕਾ, ਮੈਂ ਮੈਂ ਬਾਹਰ ਵਿਹੜੇ 'ਚ ਬਹਿ ਕੇ ਡਾ ਕੇ ਫਿਰ ਸਿਉਂ ਲਿਆ ਕਰੂੰਗੀ ਕੱਪੜੇ।
ਆਹੋ ਵਿਹੜੇ 'ਚ ਤਾਂ ਖੜਕਾ ਹੀ ਨਹੀਂ ਹੋਊਗਾ।
ਮਾਂ ਨਾਲੇ ਨਹੀਂ ਖੜਕਾ ਹੁੰਦਾ ਹੁੰਦਾ, ਤੁਸੀਂ ਕਿਉਂ ਕਾਮਲ ਕੁੱਟਦੇ ਹੋਗੇ? ਤਾਂ ਤੁਸੀਂ ਜਾਣ ਕੇ ਕਲੇਸ਼ ਕਰਦੇ ਹੋਗੇ, ਮੈਨੂੰ ਤਾਂ ਕਦੇ ਖੜਕਾ ਸੁਣਿਆ ਨਹੀਂਗਾ।
ਤੈਨੂੰ ਕੀ ਖੜਕਾ ਸੁਣਨਾ ਪੁੱਤ, ਹਮ, ਡਰਿਆ ਹੋਇਆ ਤੂੰ ਤਾਂ ਇਹ ਤੋਂ, ਬੋਲਦਾ ਵੀ ਨਹੀਂ ਇਹਦੇ ਮੂਹਰੇ। ਮੇਰੇ ਮੂਹਰੇ ਹੀ ਤੇਰੀ ਕੈਂਚੀ ਵਾਂਗੂ ਜ਼ਬਾਨ ਚੱਲਦੀ ਆ।
ਮਾਂ ਇਹਨੇ ਵਿਚਾਰੀ ਨੇ
ਇਹਨੂੰ ਤਾਂ ਕਿਸੇ ਚੀਜ਼ ਨੂੰ ਜਵਾਬ ਨਹੀਂ ਦਿੰਦਾ। ਇਹਨੇ ਕਿਹਾ ਹੋਣਾ ਵੀ ਮੈਨੂੰ ਮਸ਼ੀਨ ਲਿਆ ਕੇ ਦੇ, ਵੀ ਬੁੜੀ ਨੇ ਜਿੰਦੇ 'ਚ ਰੱਖਤੀ ਤਾਂ ਲਿਆ ਕੇ ਦਿੱਤੀ ਆ ਤੈਂ।
ਇਹਨੇ ਕੁਛ ਮਾਂ ਇਹਨੇ ਕੁਛ ਵੀ ਨਹੀਂ ਕਿਹਾ, ਮੈਨੂੰ ਸਹੁੰ ਲੱਗੇ, ਇਹਨੂੰ ਤਾਂ ਪਤਾ ਵੀ ਨਹੀਂ ਵਿਚਾਰੀ ਨੂੰ।
ਹਾਂ ਪਤਾ ਨਹੀਂ ਹੈਗਾ। ਮੁੰਡਿਆ ਕਲੇਸ਼ ਨਾ ਕਰ, ਮੈਂ ਤੈਨੂੰ ਬਾਰ-ਬਾਰ ਨਹੀਂ ਕਹਿਣਾ, ਇਹਨੂੰ ਮੋੜਿਆ ਫੂਕ ਕੇ ਅੱਗ ਲਾਇਆ।
ਮਾਂ ਇਹ ਅੱਗ ਲਾਉਣ ਵਾਸਤੇ ਲਿਆਂਦੀ, ਪੈਸੇ ਲੱਗੇ ਨੇ ਤੇ ਨਾਲੇ ਕੋਈ ਫਰੀ ਚ ਨਹੀਂ ਆਈ ਇਹ।
ਨਾ ਮੈਂ ਕਿਹੜਾ ਕਹਿਨੀ ਆ ਵੀ ਫ੍ਰੀ ਚ ਆਈ ਆ। ਮੈਨੂੰ ਸਮਝ ਨਹੀਂ ਆਉਂਦੀ, ਤੇਰੇ ਬਾਪ ਨੇ ਵੀ ਮੇਰੇ ਤੋਂ ਓਹਲਾ ਰੱਖਿਆ। ਮੈਨੂੰ ਬਥੇਰਾ ਪੁੱਛਿਆ ਵੀ ਕਿੱਥੇ ਗਿਆ ਮੁੰਡਾ, ਆਖੇ ਕੋਈ ਕੰਮ ਗਿਆ। ਕੰਮ ਕਾਹਨੂੰ ਗਿਆ ਸੀ? ਸਿਆਪਾ ਲੈਣ ਗਿਆ ਸੀਗਾ।
ਮਾਂ ਹਟ ਜਾ ਹਟ ਜਾ, ਕਿਉਂ ਕਲੇਸ਼ ਕਰਦੀ ਹੈਗੀ? ਅੱਗੇ ਕਲੇਸ਼ ਬਥੇਰਾ ਇਸ ਘਰ ਦੇ ਵਿੱਚ।
ਕਲੇਸ਼ ਤਾਂ ਹੁਣ ਆਈ ਰਹੂਗਾ, ਇੱਕ ਅੱਧਾ ਮਰ ਕੇ ਹਟੂ ਜਿੰਨੀ ਦੇਰ ਇਹ ਘਰ ਚ ਆ, ਮੈਂ ਤੈਨੂੰ ਦੱਸਦਾ।
ਤੁਸੀਂ ਮਾਰ ਕੇ ਹਟੋਗੀਆਂ ਫਿਰ ਮੈਨੂੰ ਬੁਲਵਾਉਣਾ ਤੁਸੀਂ, ਜਦੋਂ ਪਹਿਲਾਂ ਮਾੜਾ ਸੀ ਉਹ ਤਾਂ ਕੋਈ ਬੋਲਦਾ ਨਹੀਂ ਸੀ।
ਹਾਂ ਮੈਨੂੰ ਇਹ ਬੋਲਣ ਜਾਣਦਾ, ਇਹਨੂੰ ਨਹੀਂ ਬੋਲਦਾ ਕੁਛ, ਇਹਨੂੰ ਨਹੀਂ ਕਹਿੰਦਾ ਹੈਗਾ।
ਉਹਦਾ ਕਸੂਰ ਨਹੀਂ, ਜਾਂ ਪੁੱਛ ਲਈ।
ਪੁੱਛਦੀ ਆ ਤੇਰੇ ਬਾਪ ਨੂੰ ਵੀ ਜਿਹੜਾ ਮੈਨੂੰ ਝੂਠ ਬੋਲਦਾ।
ਉਹੀ ਫਿਰ ਬੋਲੀ ਜਾਂਦੇ, ਜੇ ਮੈਂ ਚੁੱਪਾਂ ਦਾ ਚੁੱਪਾਂਗਾ, ਸਿਰ ਹੀ ਸਿਰ ਚੜੀ ਜਾਂਦੀਆਂ ਨੇ ਫਿਰ।
ਚਲੋ ਕਾਹਨੂੰ ਬਹਿਸ ਕਰਨੀ ਹੈ, ਉਹੀ ਚੌਵੀ ਘੰਟੇ ਘਰ ਚ ਕਲੇਸ਼ ਮਾੜਾ ਹੀ ਹੁੰਦਾ ਹੈ।
ਕਾਹਨੂੰ Loveਪ੍ਰੀਤ ਨਜਾਇਜ਼ ਫਾਇਦਾ ਉਠਾਉਂਦੇ ਨੇ ਨਰਵਾਈ ਦਾ ਇਹ।
ਇਹਨੂੰ ਮਸ਼ੀਨ ਨੂੰ ਅੰਦਰ ਧਰਿਓ ਚੱਕ ਕੇ, ਕੋਈ ਗੱਲ ਨਹੀਂ।
ਕੋਈ ਨਾ, ਤੂੰ ਨਾ ਐਵੇਂ ਆਪਦਾ ਮਨ ਖਰਾਬ ਕਰੀ, ਇਹਦਾ ਬੋਲੀ ਜਾਂਦੇ ਹੁੰਦੇ ਨੇ।
ਲੈ, ਆਪ ਤੋਂ ਤਾਂ ਨਾਂ ਹੀ ਲੈਂਦੇ ਨਾ, ਤਾਂ ਬਾਹਰ ਲੱਗਿਆ ਪਿਆ ਯਾਰ, ਸੁੱਖਾ ਦਾ ਬਾਹਰ ਹੀ ਬੈਠਾ। ਐਂ ਕਰ, ਸੁੱਖਾ ਨਾ ਕਹਿ, ਇਹਨੂੰ ਟੋਕ ਕੇ ਦੇਖਦੇ ਆ। ਸੁਖਦੇਵ ਕਹਿੰਦੇ ਆ, ਵੱਡਾ ਨਾਂ ਲੈ ਇਹਦਾ, ਬੜੇ ਹੀ ਦਾ ਭੁੱਖਾ ਹੈ। ਸੁਖਦੇਵ ਬਾਈ ਕਿਵੇਂ ਐ?
ਠੀਕ ਹੈ ਬਾਈ, ਤੂੰ ਦੱਸ।
ਕਿਵੇਂ ਕੀ ਦੇਖਦਾ ਤੇ ਮੀਂਹ ਮੂੰਹ ਦੇਖਦਾ, ਹਟ ਜੂਗਾ ਹੁਣ? ਹਟ ਗਿਆ ਹੈ
ਉਹ ਮੀਂਹ ਕਾਹਨੂੰ, ਮੈਂ ਤਾਂ ਤੇ ਆਹ ਦੇਖੀ ਜਾਂਦਾ ਸੀ ਭੈਣਾ, ਦੇਖਦਾ ਖਬਰਾਂ ਸੀਗਾ, ਆਹ ਦੇਖ ਲੈ ਕਿਵੇਂ ਇੱਕ ਦੂਜੇ ਨੂੰ ਖਿੱਚੀ ਜਾਂਦੇ ਸਾਲੇ, ਇਹਨਾਂ ਨੂੰ ਦੇਖ ਕੇ ਹਾਸੀ ਨਿਕਲੀ ਜਾਂਦੀ ਸੀ।
ਹੈਂ। ਅੱਛਾ ਅੱਛਾ, ਰੱਸੇ ਕੱਸੀ ਵਾਲਾ ਹੋਊਗਾ, ਰੱਸੇ ਕੱਸੀ ਖਿੱਚਦੇ ਨੇ।
ਹੋਰ ਠੀਕ ਹੈ, ਤੂੰ ਦੱਸ ਕਿਵੇਂ ਆ? ਉਹ ਰੱਸਾ ਕੱਸੀ ਵਾਲਾ ਕਾਹਨੂੰ, ਹੁਣ ਆ ਜਵਾਕਾਂ ਦੀ ਗੱਲ ਕਰਦਾ, ਦੇਖ ਲੈ ਕੀ ਖਿੱਚੀ ਜਾਂਦੇ ਆ।
ਅੱਛਾ ਅੱਛਾ ਅੱਛਾ, ਨਿਗਾਹ ਨਿਗਾਹ ਦੀ ਘੱਟ ਹੋ ਰਹੀ ਹੈ, ਮੇਰੀ ਨਿਗਾਹ ਥੋੜੀ ਜਿਹੀ ਘਟ ਰਹੀ ਆ।
ਹਾਂ ਚੱਲ ਕੋਈ ਨਾ, ਹੋਰ ਦੱਸ ਘਰ ਬਾਰ ਕਿਵੇਂ ਆ? ਠੀਕ ਹੈ।
ਕਾਰੋਬਾਰ ਤਾਂ ਠੀਕ ਹੈ। ਮੈਂ ਤਾਂ ਯਾਰ ਤੈਨੂੰ ਪਤਾ ਹੀ ਹੋਣਾ, ਆਈ ਮਾਰਿਆ ਤੀ ਗੇੜਾ ਜਿਹੜਾ ਹੁਣ ਕਰਿਆ ਤੀ ਕਾਰ ਵਿਹਾਰ, ਕਿੰਨਾ ਟਾਈਮ ਜਵਾਕਾਂ ਨੂੰ ਆਇਆ ਨੂੰ ਹੋ ਗਿਆ ਵਿਆਹ ਨੂੰ, ਤੂੰ ਤਾਂ ਨਾ ਹੀ ਲੈਤਾ ਮੁੜ ਕੇ।
ਹਾਂ ਵਧੀਆ ਵਧੀਆ, ਬਾਬੇ ਦੀ ਕਿਰਪਾ, ਉਦੋਂ ਦਾ ਸਮਾਂ ਵਧੀਆ ਹੋ ਗਿਆ, ਹੁਣ ਤਾਂ ਲੀੜੇ ਕੱਪੜੇ ਵੀ ਸਿਉਣ ਲੱਗ ਗਈ ਕੁੜੀ।
ਫੇ ਉਹੀ ਤਾਂ ਗੱਲ ਹੈ, ਜਿਹੜੀ ਗੱਲ ਤੋਂ ਆਪਾਂ ਕਰੀ ਤੀ ਉਹੀ ਖਰੇ ਉਤਰੇ ਆ। ਉਹ ਦੇਖ ਲੈ ਜਵਾਕੜੀ ਦਿਨ ਰਾਤ ਕਰਦੀ ਹੈ ਨਾ ਕੰਮ, ਰਾਤ ਨੂੰ ਚੌਗਣਾ ਕੰਮ ਕਰਦੀ ਹੈ।
ਹਾਂ
ਫਿਰ ਉਹੀ ਗੱਲ ਹੈ ਭਾਈ, ਮੇਰਾ ਤਾਂ ਕੋਈ ਐਂ ਦੱਸ ਤੇਰੇ ਨੂੰ ਹੁੰਦਾ ਤੀ ਜੇ ਮੈਂ ਨਾ ਖੜਦਾ?
ਉਹ ਮੈਂ ਕਦੋਂ ਕਹਿਣਾ ਵੀ ਹੁੰਦਾ ਸੀ, ਮੈਂ ਤਾਂ ਆਪ ਹੀ ਨਹੀਂ ਸੀ ਉਹਨਾਂ ਦਾ ਰਿਸ਼ਤਾ ਲੈ ਕੇ ਰਾਜੀ ਵੀ ਕਿਸੇ ਦੀ ਕੁੜੀ ਨੂੰ ਡੋਬੂਗਾ, ਪਰ ਹੁਣ ਤਾਂ ਤੇਰਾ ਨੂੰ ਮਿੱਠੂ ਫਰਕ ਪੈ ਗਿਆ।
ਮੀਨੂ ਤਾਂ ਕੰਜਰ ਦਾ ਨੀਨੂ ਨਹੀਂ ਹੈਗਾ ਜਿਹੜਾ ਆਪਣਾ, ਹੁਣ ਕਹੇਗਾ ਤਾਂ ਕੀ, ਚੱਲ ਕਹਿਣੀ ਪਊਗਾ, ਨਾਂ ਲੈਤਾ ਗਿਆ ਕੰਜਰ ਦੇ ਤਾਂ।
ਹਾਂ ਹਾਂ
ਕਹਿੰਦਾ ਇਹਨੂੰ ਕਾਹਨੂੰ ਕਰਾਉਣਾ ਤੂੰ, ਇਹਦਾ ਨਸ਼ੇੜੀ ਆ, ਕਹਿੰਦਾ ਤੂੰ ਕੁੜੀ ਗਾਲੀ ਜਾਣਾ ਕਿਸੇ ਦੀ।
ਅੱਛਾ, ਓਏ ਫਿਰ ਉਹ ਸੱਚ ਕਹਿੰਦਾ ਸੀ, ਫਿਰ ਹੈਗਾ ਸੀ। ਹੁਣ ਅੱਜ ਤਾਂ ਤੈਨੂੰ ਮੈਂ ਦੱਸਦਾ ਗੱਲ, ਆਹ ਬਹੂ ਨੂੰ ਮਸ਼ੀਨ ਮਸ਼ੂਨ ਲਿਆ ਕੇ ਦੇਣੀ ਸੀ, ਮੈਨੂੰ ਕਹਿੰਦਾ ਪੰਜ ਹਜ਼ਾਰ ਰੁਪਇਆ ਚਾਹੀਦਾ।
ਹਾਂ
ਮੈਂ ਕਿਹਾ ਤੂੰ ਭਾਈ ਦਸ ਲੈ ਜਾ, ਮੈਂ ਕਿਹਾ ਚੱਲ ਲਾਸਟ ਵਾਰ ਦੇਖ ਲੈਂਦੇ ਹਾਂ, ਪਰ ਅੱਜ ਤਾਂ ਪੈਸੇ ਨਹੀਂ ਚਲਾ ਕੇ ਆਇਆ, ਉਹ ਸਹੀ ਮੁੜ ਕੇ ਆਇਆ, ਫਰਕ ਪੈ ਗਿਆ ਤੈਨੂੰ।
ਹੈਂ ਹੈਂ ਫੇਰ ਭਾਗਾਂ ਵਾਲੀ ਆ ਕੁੜੀ, ਭਾਗਾਂ ਵਾਲੀ।
ਹਾਂ ਭਾਗਾਂ ਵਾਲੀ ਆ, ਭਾਗਾਂ ਵਾਲੀ ਆ।
ਹਾਂ ਚੱਲ ਫਿਰ ਮੈਂ ਤਾਂ ਇਹੀ ਕਹਿਣਾ ਵੀ ਜਿਹੜਾ ਮੇਰਾ ਬਿਹਾਰ ਹੈ ਭਾਈ ਉਹ ਤਾਂ ਦਿਓ।
ਹੋਰ
ਹੈ
ਹੁਣ ਤੇਰਾ ਕੀ ਅੜਿਆ ਰਹਿ ਗਿਆ ਮਿੱਠੂ ਹਜੇ?
ਅੜੇ ਨੂੰ ਮੈਨੂੰ ਦਿੱਤਾ ਗਿਆ ਭਾਈ ਤੁਸੀਂ ਨੇ, ਦੀਵਾਨੀ ਨਹੀਂ ਹਜੇ ਤੱਕ ਮੈਨੂੰ ਤਾਂ ਦਿੱਤੀ, ਜਿਹੜਾ ਕੜਾ ਸੀ ਉਹ ਤਾਂ ਦਿਓ ਮੇਰਾ ਆਦਰ ਹੈ ਜਿਹੜਾ ਤੁਸੀਂ ਨੇ।
ਉਹ ਭਾਈ ਮੈਂ ਤਾਂ ਤੇਰੇ ਨਾਲ ਦੇਖ ਕੜੇ ਵਾਲੀ ਕੋਈ ਗੱਲ ਕਰੀ ਨਹੀਂ ਸੀਗੀ, ਕੜੇ ਵਾਲਾ ਤਾਂ ਮਤਲਬ ਹੀ ਨਹੀਂ ਬਣਦਾ ਭਾਈ। ਹੁਣ ਦੱਸ ਇਹ ਕੜੇ ਵਾਲੇ ਗੱਲ ਹੈ ਕੋਈ ਇਹ?
ਲੈ ਹੈ ਦੇਖ ਕਿ ਮਤਲਬ ਆਪਦੇ ਮੂੰਹ ਨਾਲ ਤੂੰ ਕਹੀ ਜਾਂਦਾ ਵੀ ਭਾਈ ਇਹੋ ਜਿਹੇ ਜਵਾਕ ਆ ਗਏ, ਭਾਗਾਂ ਵਾਲੀ ਲੜਕੀ ਐ। ਹੈ
ਉਹ ਫਿਰ ਉਹ ਤਾਂ ਆ ਗਈ, ਮੈਂ ਮੰਨ ਲੈਣਾ। ਹੁਣ ਐ ਤਾਂ ਨਹੀਂ, ਹੁਣ ਕੀ ਰੇਟ ਹੋਇਆ ਪਿਆਗਾ, ਇੱਕ ਲੱਖ ਦਸ ਹਜ਼ਾਰ ਰੁਪਏ ਨੂੰ ਹੋਇਆ ਪਿਆਗਾ।
ਤੂੰ ਰੇਟਾਂ ਨੇ ਮਾਰ ਲਿਆ, ਐ ਨਹੀਂ ਦੇਖਦਾ ਵੀ ਅੱਗੇ ਪੀੜ੍ਹੀ ਵੱਧ ਗਈ, ਇੱਥੇ ਖਤਮ ਹੋ ਜਾਂਦਾ ਸਾਰੀ।
ਹਾਂ ਹੂੰ
ਮੈਂ ਤੈਨੂੰ ਦੱਸਾਂ ਗੱਲ, ਖੜਦਾ ਸੀ ਕੋਈ ਤੁਹਾਡੇ
ਉਹ ਫਿਰ ਐ ਹੁਣ ਥੋੜੋ ਹੁੰਦਾਗਾ, ਐ ਥੋੜੋ ਹੁੰਦਾ ਹੁਣ ਵੀ ਕੜਾ ਕੜਾ ਦਾ ਦੋ ਤੋਲਿਆਂ ਦਾ ਬਣੂਗਾ।
ਫਿਰ ਦੋ ਤੋਲਿਆਂ ਦਾ ਉਹ ਤਾਂ ਭਾਈ ਉਹਦੇ ਦੇਖਣਾ ਸੀ ਕਿੱਦੇ ਜਰਕ ਜਰਕ ਕਹਿੰਦੀ ਸੀ ਵੀ ਸਾਡੇ ਤਾਂ ਕੋਈ ਖੜਦਾ ਨਹੀਂ ਮਿੱਠੂ ਆ ਜਿਹੜਾ ਕੁਛ ਤੇਰੇ ਘਰ ਵਾਲੀ ਨੇ ਆਖਿਆ, ਹੱਥ ਬੰਨ੍ਹਦੀਆਂ ਪੈਰ ਫੜਦੀਆਂ ਕਹਿੰਦੀ।
ਹਾਂ ਘਰ ਵਾਲੀ ਨੇ ਆਖਿਆ ਸੀ ਨਾ, ਘਰ ਵਾਲੀ ਨਾਲ ਗੱਲ ਕਰ ਫਿਰ।
ਹਾਂ
ਉਹ ਮੈਂ ਤਾਂ ਭਾਈ ਤੈਨੂੰ ਵੀਹ ਪੱਚੀ ਹਜ਼ਾਰ ਰੁਪਏ ਤੱਕ ਦਾ ਕਰ ਸਕਦਾ, ਜਿਵੇਂ ਪਹਿਲਾਂ ਜ਼ਮਾਨੇ 'ਚ ਚੱਲਦਾ ਸੀ। ਆਹ ਤਾਂ ਹੁਣ ਨਵੇਂ ਗੁੱਡੀਆਂ ਨਵੇਂ ਪਟੋਲੇ, ਇਹ ਆਪਾਂ ਤੋਂ ਨਹੀਂ ਹੁੰਦਾ, ਇਹ ਉਹਦੇ ਨਾਲ ਹੀ ਗੱਲ ਕਰ ਲਾ।
ਹਾਏ ਦੇਖ ਵੀਹ ਪੱਚੀ ਹਜ਼ਾਰ ਮੇਰਾ ਯਾਰ ਤੋਲੇ ਤੋਲੇ ਦਾ ਜਿਨ੍ਹਾਂ ਦੇ ਭਾਈ ਭਾਈ ਹੁੰਦੇ ਨੇ ਉਹ ਦੇਈ ਜਾਂਦੇ ਨੇ, ਤੁਹਾਡੇ ਤਾਂ ਖੜਦਾ ਵੀ ਨਹੀਂ ਤੀ ਕੋਈ ਹੈ। ਪਏਗਾ ਦੀ ਰੌਲਾ ਵਿਚਾਲੇ ਮਸਾ ਸਾਮੀਆਂ ਗੱਲ ਹੋਰ ਹੁੰਦਾ ਦੇਖਾਂ ਸਾਂਭਲਾਂ ਦਾ।
ਉਹ ਤਾਂ ਗੱਲ ਤੇਰੀ ਠੀਕ ਆ, ਪਰ ਮਿੱਠੂ ਫਿਰ ਆਪਾਂ ਤਾਂ
ਹਾਂ, ਉਹ ਤਾਂ ਕਹਿੰਦੇ ਉਂਗੀ ਜਾਂਦੇ, ਨੀਂਦ ਆਈ ਜਾਂਦੀ ਸੀ ਤੇ ਦੇਖਣ ਗਿਆ ਮੇਰੇ ਸਾਲਕ ਨੇ ਬੇਇੱਜ਼ਤੀ ਕਰਾਤੀ।
ਉਹਦਾ ਪਤਾ ਹੀ ਆ ਹੁਣ, ਨੀਂਦ ਤਾਂ ਆਈ ਜਾਂਦੀ ਸੀ।
ਮੁੰਡਾ ਦਾ ਗਲ ਨੂੰ ਆਉਂਦਾ ਸੀ ਮੇਰੇ, ਕਹਿੰਦਾ ਕੀ ਗੱਲ, ਕਹਿੰਦਾ ਅਸੀਂ ਕੁੜੀ ਇਹਨਾਂ ਦੇ ਵਿਆਹਾਂਗੇ। ਮੈਂ ਕਿਹਾ ਨਹੀਂ ਭਾਈ, ਇਹ ਤਾਂ ਅੰਗਾ ਆਇਆ ਦੋ ਦੋ ਤਿੰਨ ਤਿੰਨ ਕੰਮ ਕਰਦਾ, ਕਿਹੜੀਆਂ ਸਿਕਿਉਰਟੀਆਂ ਕਰਦਾ ਮੇਰਾ ਸਾਲਕਣਾ ਇਹ।
ਚੱਲ ਮਿੱਠੂ ਫਿਰ ਆਪਾਂ ਤਾਂ ਤੈਨੂੰ ਭਾਈ ਮੈਂ ਤਾਂ ਦੱਸਦੀ ਵੀ ਜੇ ਤਾਂ ਇੰਨੇ ਕੁ ਨਾਲ ਸਾਰਦਾ ਤਾਂ ਸੁਨਿਆਰਾਂ ਦੇ ਜਾਣਾ, ਕੋਈ ਚੀਜ਼ ਲੈ ਲਾ, ਪੈਸੇ ਨਗਦ ਲੈਣੇ ਆ, ਨਗਦ ਦੇ ਦਿੰਦਾ।
ਲੈਣਾ ਨਾ
ਆ ਕੜਿਆਂ ਕੁੜਿਆਂ ਵਾਲੀਆਂ ਤਾਂ ਆਪਦੀ ਭਰਜਾਈ ਨਾਲ ਗੱਲ ਕਰ ਲਾ, ਆਪਣੇ ਹੱਥ ਖੜੇ ਆ ਭਾਈ, ਆਪਾਂ ਤੈਨੂੰ ਪਹਿਲਾਂ ਨਹੀਂ ਕਿਹਾ। ਹਾਂ ਜੇ ਮੈਂ ਕਿਹਾ ਹੁੰਦਾ ਤੈਨੂੰ ਦਿੰਦਾ, ਜਿੱਥੇ ਮਰਜ਼ੀ ਲਿਆ ਕੇ ਦਿੰਦਾ।
ਕਹੇ ਨੂੰ ਮੇਰੇ ਯਾਰ, ਤੁਹਾਡੀ ਘਰ ਹੈਗਾ, ਤੂੰ ਕੀ ਅੱਡ ਐ ਵਿੱਢ ਐ?
ਉਹ
ਤੇਰੀ ਘਰ ਵਾਲੀ ਨੂੰ ਅੱਡ ਵਿੱਢ ਤਾਂ ਨਹੀਂ ਹੈਗਾ?
ਅੱਡ ਬੈੱਡ ਵਾਲੀ ਗੱਲ ਨਹੀਂ ਹੈਗੀ, ਤੂੰ ਮੈਨੂੰ ਦੱਸਦਾ ਵੀ ਤੇਰੇ ਘਰ ਵਾਲੀ ਭਾਈ ਮੈਨੂੰ ਐਂ ਕਹਿ ਰਹੀ ਆ, ਮੈਂ ਮੈਂ ਆਪੇ ਮੈਨੂੰ ਮਨਜ਼ੂਰ ਹੁੰਦਾ ਮੈਂ ਕਹਿ ਦਿੰਦਾ, ਨਾ ਮਨਜ਼ੂਰ ਹੁੰਦਾ ਨਾ ਕਰ ਦਿੰਦਾ।
ਹਾਂ ਚੱਲ ਤੇਰੇ ਨਾਲ ਗੱਲ ਨਹੀਂ ਹੋਈ, ਤੂੰ ਤੇਰੇ ਘਰ ਵਾਲੀ ਨੂੰ ਤਾਂ ਕਹਿ ਸਕਦਾ ਵੀ ਭਾਈ ਗੱਲ ਆਦਰੀ ਆ, ਕਹੇ ਦੇਖ ਮੈਂ ਹੁਣ ਤੀਵੀਂ ਮਾਨੀ ਨਾਲ ਕੀ ਲੜਾਂ।
ਯਾਰ ਉਹਨੇ ਤਾਂ ਹੁਣ ਜ਼ਬਾਨ ਹਲਾਤੀ, ਮੈਨੂੰ ਪਤਾ ਵੀ ਮੈਂ ਦੋ ਢਾਈ ਲੱਖ ਕਿੱਥੋਂ ਦੇਊਂਗਾ।
ਜਵਾਨ ਹਲਾਤੀ ਕਹਿੰਦਾ ਹੈ ਦੇਖ ਯਾਰ ਮੇਰੇ ਗੱਲ ਉਹੀ ਗੱਲ ਹੈ, ਸਿਆਣਾ ਪੈਣਾ ਤੂੰ ਪਿੰਡ 'ਚ ਬਣੀ ਹੋਈ ਆ ਯਾਰ, ਇਹੋ ਜਿਹਾ ਕੰਮ ਕਰਦੇ ਹੁੰਦੇ ਹੋ
ਆਹ ਬਣੀ ਹੋਈ ਆ ਬਾਈ, ਫਿਰ ਮੈਂ ਕਦੋਂ ਕਹਿੰਦਾ ਮੈਂ ਮੁੱਕਰਦਾ ਹੀ ਨਹੀਂਗਾ, ਮੈਂ ਤਾਂ ਜਿਹੜਾ ਲੋ- ਲੋਕ ਰੀਤੀ ਚੱਲਦੀ ਆ ਉਸ ਹਿਸਾਬ ਨਾਲ ਤੈਨੂੰ ਕਹਿਦਾ ਵੀ ਫਿਰ ਵੀ ਵੀਹ ਪੱਚੀ ਹਜ਼ਾਰ ਰੁਪਏ ਦਾ ਭਾਈ ਦੇ ਦਿੰਦਾ ਮੈਂ।
ਹੈਂ। ਲੋਕ ਰੀਤੀ ਮਾਂ ਇੱਥੇ ਦਾ ਉਹੀ ਗੱਲ ਹੈ, ਮਿੱਠੂ ਹਾੜੇ ਕੱਢਦੇ ਨੇ ਜਿਹਦੇ ਹੁੰਦਾ ਨਹੀਂ, ਕਹਿੰਦੇ ਮਿੱਠੂ ਆ ਜਿਹੜਾ ਕੁਝ ਲੈਣਾ ਉਹ ਲੈ ਲਈ।
ਹਾਂ ਉਹ ਭਰਾਵਾ ਆਪਾਂ ਦੇ ਹੱਥ ਖੜੇ ਆ, ਦੇਖ ਇੰਨੀ ਗੱਲ ਤਾਂ ਆਪਾਂ ਤੋਂ ਨਹੀਂ ਚੱਲਣੀ ਗੀ, ਜਾ ਕੇ ਉਹਦੇ ਨਾਲ ਗੱਲ ਕਰ ਲਾ, ਉਹਦੇ ਪੇਕਿਆਂ ਤੋਂ ਲਿਆ ਕੇ ਦੇਵੇ ਚਾਹੇ ਜਿੱਥੋਂ ਮਰਜ਼ੀ ਲਿਆ ਕੇ ਦੇਵੇ।
ਹਾਂ ਦੇਖ ਗੱਲ ਸੁਣ ਲੈ ਸੁੱਖੇ, ਲਿਹਾਜ਼ ਹੈ ਭਈ ਕੱਲ ਨੂੰ ਫਰਕ ਨਾ ਪਏ ਜੇ। ਦੇਖਾ ਜੀ ਤਾਂ ਮੈਂ ਗੱਲ ਨਹੀਂ ਕਰੀ, ਮੈਨੂੰ ਆਇਆ ਵੀ ਇਹ ਟਿਕਾਣੇ ਸਿਰ ਆ ਜਾਣਾ। ਕੱਲ ਨੂੰ ਚਾਰ ਬੰਦੇ ਦਾ ਇਕੱਠ ਹੋਊਗਾ, ਨਾਲੇ ਆਪਣੇ ਮੂੰਹ ਮੋਟੇ ਹੋਣਗੇ, ਨਾਲੇ ਤੂੰ ਕਹੇਂਗਾ ਸਾਡੀ ਬੇਇੱਜ਼ਤੀ ਕਰਤੀ।
ਫਿਰ ਭਾਈ ਕਰ ਲਾ, ਮੈਂ ਕਦੋਂ ਕਹਿੰਦਾ ਮੇਰੇ ਮੈਨੂੰ ਤਾਂ ਹੁਣ ਇਕੱਠ ਕਰ ਲਾ, ਮੈਂ ਤਾਂ ਕਹਿ ਦੂੰ ਰਾਹ ਦੀ ਗੱਲ, ਜਿਹਨੇ ਜ਼ਬਾਨ ਕਰੀ ਉਹ ਆਪੇ ਦੇਊ ਕਿਤੋਂ ਨਾ ਦੇਵੇ, ਮੈਂ ਹੁਣ ਕੀ ਕਰ ਸਕਦਾ ਭਾਈ।
ਹਾਂ
ਹੈਂ
ਜਵਾਨ ਨੂੰ ਤਾਂ ਹੁਣ ਮੇਰੇ ਯਾਰ ਆਖਰ ਨੂੰ ਘਰੇ ਤਾਂ ਗੱਲ ਛਿੜਦੀ ਐ ਤੁਹਾਡੇ ਉਹੀ ਗੱਲਾਂ ਮੇਰੇ ਯਾਰ।
ਉਹ ਇਹ ਮਿੱਠੂ ਜੇ ਘਰੇ ਛੱਡਦੀ ਹੁੰਦੀ ਮੈਂ ਤੈਨੂੰ ਉਹਦੀ ਕਹਿ ਦਿੰਦਾ ਵੀ ਭਾਈ ਇਸ ਤਾਂ ਰਿਸ਼ਤੇ ਹੀ ਨਹੀਂ ਲੈਣਾ।
ਫੇ ਜਨਾਨੀ ਦੀ ਭੁਗਦੀ ਐ, ਤੂੰ ਸਿੱਧੀ ਕਹਦੇ ਤੇਰੀ ਭੁਗਦੀ ਨਹੀਂ।
ਜਨਾਨੀ ਦੀ ਪੌਦੀ ਹੁੰਦੀ ਤੈਨੂੰ ਚੱਕ ਕੇ ਸਵਾ ਲ- ਲੱਖ ਰੁਪਇਆ ਦੋ ਫੜਾ ਨਾ ਦਿੰਦੀ, ਪੈਸੇ ਤਾਂ ਮੈਂ ਦੇਣੇ ਨੇ।
ਹਾਂ ਪੈਸੇ ਤਾਂ ਮੈਂ ਦੇਣੇ ਨੇ, ਫਿਰ ਥੋੜੀ ਜਿਹੀ ਰਲੀ ਮਿਲੀ ਭੁਗਤਾ ਭਈ ਖੇਡ ਆ ਵੀ ਤੂੰ ਐਂ ਕਰਕੇ ਹੋ ਕਹਿੰਦੀ ਮੁੱਕਰ ਜੀ।
ਹਾਂ ਜੇ ਆਏ ਹੁਣ ਤੈਨੂੰ ਪਤਾ ਪਤਾ ਲੱਖਾਂ ਦੇ ਧਾਰ ਨਹੀਂ ਮਾਰਦੇ ਭਾਈ, ਮੈਂ ਤਾਂ ਤੈਨੂੰ ਵੀਹ ਤੀਹ ਹਜ਼ਾਰ ਰੁਪਏ ਤੱਕ ਦਾ ਕਹਿਤਾ ਆਪਦੇ ਕੋਲੋਂ, ਠੀਕ ਹੈ, ਜੇ ਤਾਂ ਮਨਜ਼ੂਰ ਹੈ ਤਾਂ
ਹਾਂ ਗੱਲ ਐ ਮੇਰਾ ਜੀ ਯਾਰ, ਜੁੱਤੀਆਂ ਤੜਾ ਲੀਆਂ ਵੀਹ ਤੀਹ ਹਜ਼ਾਰ ਦੀਆਂ, ਲੈ ਲੈ ਵੀਹ ਤੀਹ ਹਜ਼ਾਰ ਕਹਿੰਦਾ ਲੈ ਹੈ ਦੇਖ।
ਤਾਂ ਭਾਈ ਫਿਰ ਆਪਦੀ ਭਰਜਾਈ ਨਾਲ ਗੱਲ ਕਰ ਲਾ, ਆਪਾਂ ਤੋਂ ਤਾਂ ਹੈ ਨਹੀਂ ਹੱਲ ਕੋਈ।
ਹਾਂ ਆਪਦੀ ਭਰਜਾਈ ਨਾਲ ਉਹੀ ਗੱਲ ਹੈ, ਕੋਈ ਪੁੱਠਾ ਸਿੱਧਾ ਬੋਲਿਆ ਜਾਂਦਾ ਭਈ ਮੈਂ ਤਾਂ ਤਾਂ ਕਰਕੇ ਤੇਰੇ ਨਾਲ ਗੱਲ ਕਰਦਾ, ਐਵੇਂ ਵਧ ਜਾਂਦਾ ਕੰਮ ਤੀ ਮਾਨੀਆਂ ਜਾ ਕੇ ਥਾਣੇ ਜਵਾ ਜਾਂਦਾ
ਕੋਈ ਨਾ ਹੁਣ ਜਦੋਂ ਤੇਰੇ ਨਾਲ ਜ਼ਬਾਨ ਕਰੀ ਆ ਪੁੱਠਾ ਸਿੱਧਾ ਬੋਲੀ ਜਾਈ ਆਪੇ ਝੱਲੂਗੀ।
ਚੱਲੂਗੀ।
ਹਾਂ
ਆਪਾਂ ਤਾਂ ਉਹ ਹੈ ਨਹੀਂ ਕਿਸਮ ਦੇ ਬੰਦੇ ਵੀ ਕੱਲ ਨੂੰ ਕੋਈ ਉਹੀ ਗੱਲ ਹੈ ਬੰਦਾ ਥਾਣੇ ਵਗ ਜਾਂਦਾ, ਐ ਨਹੀਂ ਪਤਾ ਭਈ ਜਨਾਨੀ ਕੀ ਕਹਿੰਦੇ ਤੇਰੀ ਹੈ। ਜੇ ਭਾਈ ਗਲਤ ਰਿਪੋਰਟ ਲਿਖਾਤੀ ਮੈਨੂੰ ਤਾਂ ਲੈਣੇ ਤੇ ਦੇਣੇ ਪੈ ਜਾਣਗੇ। ਹੈਂ ਤੀਵੀਂ ਮਾਨੀ ਆ, ਸਰਕਾਰ ਪਹਿਲਾਂ ਸੁਣਦੀ ਹੈ, ਪੁਲਿਸ ਪਹਿਲਾਂ ਸੁਣਦੀ ਹੈ ਤੀਵੀਂ ਦੀ, ਮੈਂ ਤਾਂ ਮਾਰਿਆ ਜਾਊਂਗਾ।
ਚੱਲ ਬਾਈ ਹੁਣ ਤਾਂ ਫਿਰ ਮੈਂ ਕੀ ਕਰ ਸਕਦਾ ਮਿੱਠੂ, ਮੈਂ ਤਾਂ ਤੈਨੂੰ ਆਪਦੀ ਹੈਸੀਅਤ ਦੱਸਤੀ ਬਾਈ, ਜਿਹੜੇ ਲੋਕਾਂ ਦੇ ਹਿਸਾਬ ਨਾਲ ਜਿੰਨਾ ਕੁ ਚੱਲਦਾ ਉਹਨਾਂ ਕੁ ਮੈਂ ਦੇ ਸਕਦਾ, ਬਾਕੀ ਤੂੰ ਉਹਦੇ ਨਾਲ ਗੱਲ ਕਰ ਲੈ, ਘਰੇ ਹੀ ਆ ਭਾਈ।
ਉਹਨੇ ਨਾਲ ਤਾਂ ਕੋਈ ਨਹੀਂ ਨਿਬੜਦਾ, ਮੈਂ ਹੁਣ ਘਰੇ ਨਹੀਂ ਜਾਂਦਾ, ਕੇਰਾਂ ਤੈਨੂੰ ਮਿਲ ਗਿਆ ਭਾਈ, ਤੂੰ ਆਪਦੇ ਘਰ ਵਾਲੀ ਨਾਲ ਦੇਖ ਲੈ ਕਰ ਲੈ ਗੱਲ, ਨਹੀਂ ਮੈਂ ਆਪਦੇ ਹਿਸਾਬ ਨਾਲ ਗੇੜਾ ਮਾਰੂੰਗਾ, ਮੈਂ ਜਿਹੜੇ ਹਿਸਾਬ ਨਾਲ ਮਰਜ਼ੀ ਆਵਾਂ, ਠੀਕ ਹੈ ਨਾ।
ਨਾ ਬਾਈ ਮੈਂ ਅੱਜ ਗੱਲ ਕਰਾਂ ਨਾ ਮੈਂ ਗੱਲ ਕਰਾਂ ਕੱਲ, ਨਾ ਮੈਨੂੰ ਕਿਸੇ ਗੱਲ ਦਾ ਪਤਾ ਹੈ।
ਠੀਕ ਹੈ, ਜੇ ਤਾਂ ਤੂੰ ਆਪਦੀ ਗੱਲ ਕਰਨੀ ਆ ਕਰ ਜਾ, ਨਹੀਂ ਮੈਥੋਂ ਜਿੰਨੇ ਮਰਜ਼ੀ ਫੜ ਕੇ ਲੈ ਜੀ, ਜਿੰਨੇ ਤੈਨੂੰ ਕਹਿਤਾ, ਜਦੋਂ ਮਰਜ਼ੀ ਆ ਜੀ। ਭਾਲ ਦਾ ਠੋਲੂ ਇੱਥੇ ਹੁਣ ਦੋ ਦੋ ਲੱਖ ਰੁਪਇਆ ਦੇਣ ਲੱਗੇ ਤਾਂ ਬਸ ਫਿਰ। ਜਾਂ ਤੂੰ ਮੈਨੂੰ ਪਹਿਲਾਂ ਮਰਦਾ ਦੱਸਦਾ।
ਡੈਡੀ ਕਿੰਨਾ ਹੁਸ਼ਿਆਰ ਹੈ, ਲੈ ਫੋਨ ਲਿਆ ਕੇ ਰੱਖ ਰੱਖੇਗਾ ਤੇ ਮੈਨੂੰ ਦੱਸਿਆ ਵੀ ਨਹੀਂ। ਬੜੀ ਛੇਤੀ ਲਿਆਂਦਾ, ਕੋਈ ਚੱਜ ਦਾ ਫੋਨ ਤਾਂ ਲਿਆਂਦਾ, ਟੁੱਟਿਆ ਪਿਆ ਦੱਸ, ਸੈਕਿੰਡ ਹੈਂਡ ਫੋਨ ਲਿਆ ਤਾਂ ਮੈਨੂੰ। ਡੈਡੀ ਵੀ ਨਾ ਉਈ। ਡੈਡੀ, ਡੈਡੀ।
ਕੀ ਹੋ ਗਿਆ ਭਾਈ?
ਡੈਡੀ ਬਹੁਤ ਚਲਾਕ ਹੈ ਨਾ ਤੂੰ।
ਕਿਉਂ, ਕੀ ਹੋ ਗਿਆ?
ਫੋਨ ਲਿਆਂਦਾ ਤੇ ਮੈਨੂੰ ਦੱਸਿਆ ਵੀ ਨਹੀਂ।
ਉਹ ਲਿਆ ਦਿੰਨਾ, ਜਾਨਾ ਮੈਂ ਹੁਣ ਲਿਆ ਦਿੰਨਾ, ਕੋਈ ਨਾ, ਹੁਣੀ ਨਾ ਮਿਹਣੇ ਜੇ ਮਾਰ ਮੈਨੂੰ।
ਮਿਹਣੇ ਨਾ ਮਾਰ।
ਤੇ ਹੋਰ?
ਬਾਲਾ ਚਲਾਕ ਬਣਦਾ, ਤੈਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ ਲੱਗਦਾ? ਲੱਭ ਗਿਆ ਮੈਨੂੰ ਫੋਨ, ਆਹ ਵੇਖ, ਲਿਆ ਕੇ ਤੂੰ ਅੰਦਰ ਧਰਤਾ ਹੈ ਵੀ ਮੈਨੂੰ ਪਤਾ ਨਹੀਂ ਲੱਗਣਾ ਹੈ। ਹਾਂ।
ਨਾ ਪੁੱਤ, ਮੈਂ ਨਹੀਂ ਲੈ ਕੇ ਆਇਆ।
ਨਾਲੇ ਲੁਕੋਇਆ ਵੀ ਮੇਰੀ ਕਿਤਾਬਾਂ 'ਚ ਪਿਆ ਸੀਗਾ।
ਮੈਂ ਨਹੀਂ ਲੈ ਕੇ ਆਇਆ ਇਹ ਫੋਨ, ਆਪਣਾ ਤਾਂ ਫੋਨ ਹੀ ਹੈ ਨਹੀਂ ਇਹ।
ਹੋਰ ਕੌਣ ਲਿਆਇਆ ਫਿਰ?
ਮੈਨੂੰ ਨਹੀਂ ਪਤਾ, ਮੈਂ ਇਹੋ ਜਿਹਾ ਲਿਆ ਕੇ ਦਊਂ ਫੋਨ, ਜੇ ਲਿਆ ਕੇ ਦਊਂਗਾ ਤਾਂ ਆ ਫੁੱਟਿਆ ਦਾ ਪਿਆ।
ਮੈਂ ਤਾਂ ਆਪ ਕਹੀ ਜਾਨੀ ਆ ਵੀ ਇਹੋ ਜਿਹਾ ਫੋਨ ਤਾਂ ਆਪਣਾ ਹੈ ਹੀ ਨਹੀਂ ਕਿਸੇ ਦਾ ਨਾ।
ਲੈ
ਨਾ ਲਿਆਤਾ ਫੋਨ ਇਹਨੂੰ?
ਵੀਰੇ
ਕਾਹਨੂੰ ਲਿਆਤਾ ਹਜੇ, ਇਹ ਤਾਂ ਫੋਨ ਆਪਣੇ ਇੱਥੋਂ ਲੱਭਿਆ ਨੂੰ ਕਿਸੇ ਦਾ ਰ- ਛਿੱਟਾ ਸੁੱਟਿਆ ਪਿਆ।
ਨਾ ਨਾ ਵੀਰੇ ਦਾ ਫੋਨ ਹੈ ਨਾ ਤੇਰਾ ਫੋਨ ਹੈ।
ਨਾ ਉਰੇ ਕੌਣ ਸਿੱਟ ਗਿਆ?
ਇਹ ਫੋਨ ਤਾਂ ਭਾਬੀ ਦਾ ਗਾ।
ਕੀ ਪਕਾਈ ਮਾਰੀ ਜਾਂਦੀ ਆ? ਭਾਬੀ ਕੋਲੇ ਫੋਨ ਹੈਗਾ ਪਹਿਲਾਂ, ਨਾਲੇ ਉਹੀ ਬੋਲੀ ਜਾਂਦੀ ਆ ਮਾਂ ਇਹ।
ਇਹ ਮੇਰੀ ਗੱਲ ਤਾਂ ਸੱਚੀ ਕਹਿੰਦੀ ਆ, ਮੈਂ ਦੋ ਤਿੰਨ ਵਾਰੀ ਨਾ ਭਾਬੀ ਫੋਨ ਕਰਦੀ ਦੇਖੀ ਆ ਇੱਥੇ। ਮਾਂ ਤੇ ਭਾਬੀ ਕੋਲ ਹੈਗਾ ਫੋਨ।
ਭਾਬੀ ਤੇਰੇ ਕੋਲ ਫੋਨ ਹੈਗਾ?
ਨਹੀਂ।
ਭਾਬੀ ਕਿਉਂ ਮੁੱਕਰੀ ਜਾਂਦੀ ਆ? ਮਾਂ ਤੇ ਤੇਰੇ ਕੋਲ ਫੋਨ ਹੈਗਾ।
ਮੁੱਕਰਨਾ ਕਿਉਂ ਹੈ ਜਦੋਂ ਕਹੀ ਜਾਂਦੇ ਨਹੀਂ ਹੈਗਾ ਫਿਰ ਉਹਦੇ ਕੋਲ?
ਨਹੀਂ ਹੈਗਾ ਭਾਈ ਉਹਦੇ ਕੋਲੇ।
ਸੱਚੀ ਕਹਿੰਦੀ ਆ।
ਸੁਣ ਤਾਂ ਲਓ, ਪਾਗਲ ਥੋੜੀ ਆ, ਝੂਠ ਤਾਂ ਨਹੀਂ ਬੋਲਦੀ ਜੱਸੀ।
ਮੈਨੂੰ ਪਤਾ ਲੱਗ ਗਿਆ ਹੁਣ, ਮੈਨੂੰ ਮੈਨੂੰ ਪਤਾ ਲੱਗ ਗਿਆ ਫੋਨ ਕਿਹਦਾ ਹੈ। ਇਹ ਫੋਨ ਜੱਸੀ ਦਾ ਹੈ।
ਕਿਹਦਾ?
ਲੈ
ਮੈਂ ਜੱਸੀ ਨੂੰ ਆਪਣੇ ਕੰਨਾਂ ਨਾਲ ਸੁਣਿਆ ਦੋ ਤਿੰਨ ਵਾਰ ਗੱਲ ਕਰਦੀ ਨੂੰ ਅੰਦਰ ਵੜ ਕੇ।
ਹਾਏ ਭਾਬੀ, ਮੇਰੇ ਤੇ ਕਿਉਂ ਇਲਜ਼ਾਮ ਲਾਈ ਜਾਂਦੀ ਆ? ਆਪਦੇ ਵਾਲੇ ਦੇਖ ਲੈ।
ਨੀ ਕਿੰਨੀ ਚਲਾਕ ਬਣਦੀ ਆ ਇਹ।
ਸੱਚ ਸੱਚ ਦੱਸ ਦੇ ਮੈਨੂੰ ਕੀ ਗੱਲਬਾਤ ਹੈਗੀ।
ਸੱਚੀ ਕਹਿੰਦੀ ਆ, ਤੂੰ ਮੇਰੀ ਗੱਲ ਕਿਉਂ ਨਹੀਂ ਮੰਨਦੀ ਹੁੰਦੀ ਭਾਬੀ ਕੋਲ ਦੇਖਿਆ।
ਤੇਰੀ ਗੱਲ ਮੰਨੀ ਹੈ ਕਿ ਮੇਰੀ ਗੱਲ ਸੁਣ।
ਖਾ ਇੱਕ ਮਿੰਟ, ਖਾ ਡੈਡੀ ਦੇ ਸਿਰ ਤੇ ਹੱਥ ਰੱਖ ਕੇ ਵੀ ਤੂੰ ਸੱਚ ਬੋਲਦੀ ਆ।
ਲੈ ਮੈਂ ਕਿਉਂ ਸਹੁੰ ਖਾਵਾਂ? ਐਂ ਤਾਂ ਕੱਲ ਨੂੰ ਹੋਰ ਚੀਜ਼ ਆਊਗੀ, ਸਹੁੰ ਮੈਨੂੰ ਖਵਾਈ ਜਾਈਓ। ਮੈਂ ਮੂੰਹ ਨੀ ਸਹੁੰ ਖਾਂਦੀ, ਮੇਰਾ ਉਹਨਾਂ ਫੋਨ ਹੈਗਾ ਇਹ।
ਆ ਵੇਖ, ਇੱਥੋਂ ਪਤਾ ਲੱਗਦਾ ਹੈ, ਜੇ ਸੱਚੀ ਹੁੰਦੀ ਨਾ ਮਿੰਟ 'ਚ ਸਹੁੰ ਖਾ ਜਾਂਦੀ।
ਲੈ ਬਈ ਫਿਰ ਮੈਨੂੰ ਕੀ ਲੋੜ ਪੈਂਦੀ ਸਹੁੰ ਖਾਣ ਦੀ? ਮੈਂ ਕਿਉਂ ਸਹੁੰ ਖਾਵਾਂ ਜਦੋਂ ਮੇਰਾ ਫੋਨ ਹੈ ਹੀ ਨਹੀਂ ਇਹ?
ਫਿਰ ਜੱਸੀ ਮੇਰੇ ਤੇ ਇਲਜ਼ਾਮ ਕਿਉਂ ਲਾਉਣੀ ਹੈ ਤੂੰ ਵੀ ਮੈਂ ਫੋਨ ਤੇ ਗੱਲਾਂ ਕਰਦੀ? ਮੈਂ ਫੋਨ ਤੇ ਕਿਹਦੇ ਨਾਲ ਗੱਲਾਂ ਕਰਨੀਆਂ ਨੇ?
ਮੈਨੂੰ ਕੀ ਪਤਾ ਭਾਬੀ ਕਿਹਦੇ ਨਾਲ ਕਰਦੀ ਹੈ ਫੋਨ ਤਾਂ ਤੇਰਾ, ਚਾਹੇ ਮੰਨ ਚਾਹੇ ਨਾ ਮੰਨ।
ਮੇਰਾ ਨਹੀਂ ਹੈਗਾ। ਹੁਣ ਮੈਂ ਤੇਰਾ ਸਾਰਾ ਭੇਤ ਖੋਲਾਂ ਵੀ ਤੇਰੀ ਕਿਸੇ ਮੁੰਡੇ ਨਾਲ ਗੱਲ ਹੈ?
ਲੈ ਮੇਰੀ ਕਿਹਦੇ ਨਾਲ ਗੱਲ ਹੈ?
ਨਾ ਤੂੰ ਕੀ ਭੇਤ ਖੋਲੇਂਗੀ ਹੈ? ਕੀ ਭੇਤ ਖੋਲੇਂਗੀ?
ਕੋਈ ਮਾਰੀ ਜਾਂਦੀ ਹੈ, ਭਾਬੀ ਦੀ ਆਪਦੀ ਹੋਊਗੀ ਬਈ ਕਿਸੇ ਨਾਲ।
ਮੈਂ ਗੁੱਤਨੀ ਪੱਟ ਦੂੰਗਾ, ਸੱਚੀ ਗੱਲ ਹੈ ਪੁੱਤ ਇਹ।
ਭਾਬੀ ਤੈਨੂੰ ਇੱਕ ਮਿੰਟ ਡੈਡੀ, ਭਾਬੀ ਤੈਨੂੰ ਕਿਹਨੇ ਦੱਸਿਆ?
ਮੈਨੂੰ ਜੱਸੀ ਨੇ ਦੱਸਿਆ ਸੀ, ਪਰ ਇਹਨੇ ਮੇਰਾ ਮੂੰਹ ਬੰਨਿਆ ਸੀ ਕਿ ਕਿਸੇ ਕੋਲ ਗੱਲ ਨਹੀਂ ਕਰਨੀ।
ਹਾਏ ਭਾਬੀ, ਬਈ ਮੈਂ ਕਦੋਂ ਦੱਸਿਆ ਕਿ ਕੋਈ ਮਰ ਜਾਂਦੀ ਆ ਭਾਬੀ ਤੂੰ?
ਆਪਦੇ ਕੋਲ ਬਣਾਈ ਜਾਂਦੇ ਡੈਡੀ ਗੱਲਾਂ।
ਨੀ ਕੁੜੀਏ, ਪਹਿਲਾਂ ਤਾਂ ਤੂੰ ਮੈਨੂੰ ਐ ਦੱਸ, ਤੈਨੂੰ ਕੋਈ ਗੱਲ ਕਹੀ ਹੈ?
ਉਹਨੂੰ ਝੂਠ ਬੋਲਣ ਦੀ ਕੀ ਲੋੜ ਹੈ?
ਮੈਂ ਤਾਂ ਉਹੀ ਨਹੀਂ ਕਹੀ ਹੈਗੀ, ਤੈਨੂੰ ਲੱਗਦਾ ਮੈਂ ਕਹਿ ਦੂੰਗੀ?
ਕਹੀ ਸੀ, ਮੈਨੂੰ ਤੁਹਾਡੇ ਸਾਰਿਆਂ ਦੀ ਸਹੁੰ ਲੱਗੇ, ਇਹਨੇ ਮੈਨੂੰ ਗੱਲ ਕਹੀ ਸੀ ਕਿ ਮੁੰਡਾ ਹਾਲੇ ਤੱਕ
ਝੂਠੇ ਸੌਂ ਖਾਂਦੀ ਐ।
ਚੁੱਪ ਕਰ ਜਾ ਪੁੱਤ, ਇਹਦੇ ਨਾਲ ਤਾਂ ਮੈਂ ਗੱਲ ਕਰਦੀ ਆਂ।
ਆਪਣੇ ਮੁੰਡੇ ਨੇ ਘਰੇ ਵੀ ਨਹੀਂ ਗੱਲ ਕਰੀ।
ਨਾ ਤੂੰ ਕੁੜੀ ਦੇ ਕਾਹਤੇ ਬਾਤ ਪੈ ਗਈ? ਕਿਉਂ ਝੂਠੀਆਂ ਗੱਲਾਂ ਲਾਉਣੀਆਂ? ਮੈਨੂੰ ਸਭ ਪਤਾ, ਰਾਤਾਂ ਨੂੰ ਤਾਂ ਹੀ ਕੱਪੜੇ ਸਿਉਂ ਹੁੰਦੇ ਨੇ ਜਿਹੜਾ ਫੋਨ ਕਰਦੀ ਹੋਏਗੀ ਬੈਠ ਕੇ।
ਹਾਂ,
ਓਏ ਕਿਹੜੇ ਕੱਪੜੇ ਸਿਉਂ ਹੁੰਦੇ ਆ? ਫਿਰ ਉਹ ਆਪਦੇ ਕਮਰੇ 'ਚ ਨਾ ਰੱਖਦੀ, ਇੱਧਰ ਕਿਉਂ ਰੱਖਦੀ?
ਹਾਂ
ਫੋਨ ਇਸੇ ਦੇ ਹੀ ਆ।
ਬੋਲਣ ਤੋਂ ਪਹਿਲਾਂ ਦੇਖ ਤਾਂ ਲੈ।
ਮੇਰਾ ਕਦੋਂ ਡੈਡੀ?
ਇੱਕ ਮਿੰਟ, ਇੱਕ
ਨਾ ਕੁੜੀ ਕੋ ਕਿੱਥੋਂ ਆ ਗਿਆ ਫੋਨ? ਇਹ ਤਾਂ
ਮੈਂ ਫੋਨ
ਮਿੰਟ।
ਕਦੋਂ ਮੰਗਦੀ ਸੀਗੀ?
ਮੈਂ ਫੋਨ ਲੁਕੋ ਕੇ ਕਿਉਂ ਰੱਖਦੀ? ਮੈਂ ਤਾਂ ਵਿਆਹੀ ਵਰੀ ਹਾਂ, ਮੈਂ ਤਾਂ ਸ਼ਰੇਆਮ ਵੀ ਰੱਖ ਸਕਦੀ ਸੀ ਫੋਨ, ਮੈਨੂੰ ਲੁਕਾਉਣ ਦੀ ਕੀ ਲੋੜ ਹੈ?
ਨਾਲੇ ਮਾਂ, ਮਾੜੀ ਮੋਟੀ ਸ਼ਰਮ ਕਰ ਲੈ ਤੂੰ, ਤੇਰੀ ਨੂੰਹ ਹੈਗੀ ਉਹ, ਤੇਰੀ ਬੇਇੱਜ਼ਤੀ ਹੋਊਗੀ ਇਲਜ਼ਾਮ ਲਾਈ ਜਾਂਦੀ ਉਹ ਤੇ।
ਤੇ ਮੈਨੂੰ ਕੀ ਲੋੜ ਪੈਂਦੀ ਹੈ ਕਿ ਮੈਂ ਤਾਂ ਡੈਡੀ ਤੋਂ ਮੰਗੀ ਜਾਂਦੀ ਸੀ ਫੋਨ।
ਨਾ ਕੁੜੀ ਦੀ ਮੇਰੀ ਇਹਦੀ ਨਹੀਂ ਬੇਇੱਜ਼ਤੀ ਹੋਊ ਜਾਂ ਕੁੜੀ ਤੇ ਇਲਜ਼ਾਮ,
ਹਾਂ, ਮੇਰੇ ਬੇਇੱਜ਼ਤੀ ਹੁੰਦੀ ਹੈਗੀ।
ਕੀ ਪਤਾ ਰੱਖਿਆ ਹੋਵੇ ਇਹਨੇ।
ਕੱਲ ਕੁੜੀ ਵਿਆਹਣੀ ਵੀ ਆ ਮੈਂ।
ਮੇਰੇ ਕੋਲ ਤਾਂ ਕੋਈ ਨਹੀਂ ਹੈਗਾ ਫੋਨ।
ਕੋਈ ਨਾ, ਪਤਾ ਲੱਗ ਜੂ ਫੋਨ ਦਾ ਤਾਂ।
ਐ ਕਰਦੇ ਆ, ਇੱਕ ਮਿੰਟ। ਹਾਂ ਡੈਡੀ, ਆਪਾਂ ਇਹਦਾ ਪਾਸਵਰਡ ਖਲਵਾਉਨੇ ਆਂਗੇ, ਫਿਰ ਫੋਨ ਬੁੱਕ ਤਾਂ ਲਾਇਆ ਹੋਊਗਾ ਕਿਸੇ ਨਾ ਕਿਸੇ ਨੂੰ, ਕਾਲਾਂ ਕਢਵਾਵਾਂਗੇ, ਨਿਕਲ ਜਾਂਦੀਆਂ ਹੁੰਦੀਆਂ।
ਹਾਂ, ਪਤਾ ਲੱਗ ਜੂਗਾ।
ਹਾਂ ਹਾਂ, ਕਢਵਾ ਲਓ ਫਿਰ।
ਹਾਂ
ਲੁਕੋ ਕੇ ਤਾਂ ਇਹ ਤਾਂ ਹੀ ਰੱਖਦੀ ਆ, ਰਾਤ ਨੂੰ ਕੱਢ ਲੈਂਦੀ ਹੋਣੀ ਆ ਜਦ ਦਿਖਦਾ ਏ।
ਹੁਣ
ਹੈ
ਓਏ
ਮਾਂ, ਜਦੋਂ ਤੱਕ ਪਤਾ ਨਹੀਂ ਨਾ ਲੱਗਦਾ,
ਦਿਨ ਦੇ ਵਿੱਚ ਲੁਕੋ ਕੇ ਰੱਖ ਦਿੰਦੀ ਆ।
ਐਵੇਂ ਤੂੰ ਉਹਨੂੰ ਨਾ ਮਾਰੀ ਜਾ ਪਕਾਈ, ਫਿਰ ਉਹ ਆਪਦੇ ਕਮਰੇ 'ਚ ਲੁਕੋ ਲੈਂਦੀ, ਇੱਧਰ ਨਹੀਂ ਸੀ ਆਉਂਦੀ ਹੁਣ।
ਅੱਛਾ, ਆਪਦੀ ਕੁੜੀ ਨੂੰ ਤਾਂ
ਆ
ਜਦੋਂ ਤੱਕ
ਹਾਂ,
ਕਿਵੇਂ ਇਹਨੂੰ ਪਤਾ ਵੀ ਉੱਥੇ ਮੁੰਡਾ ਹੱਥ ਪੱਲੇ ਮਾਰਦਾ ਰਹਿੰਦਾ, ਤਾਂ ਇੱਧਰ ਲੁਕੋਇਆ ਟੈਚੀ ਵਾਲੇ ਚ।
ਗੱਲ ਸੁਣ ਲੈ ਮੇਰੀ, ਜਦੋਂ ਤੱਕ ਕਿਸੇ ਦਾ ਪਤਾ ਨਹੀਂ ਨਾ ਲੱਗਦਾ ਹੈਗਾ, ਕਿਸੇ ਦਾ ਇਲਜ਼ਾਮ ਨਹੀਂ ਲਾਉਣਾ।
ਇੱਥੇ ਸਾਰਾ ਟੱਬਰ ਹੱਥ ਪੱਲੇ ਮਾਰਦਾ
ਹਾਂ, ਬਸ ਫਿਰ।
ਇਹਦਾ ਫੋਨ ਖੁੱਲੇ ਤੋਂ ਹੀ ਪਤਾ ਲੱਗੂਗਾ।
ਹੁਣ ਜੱਸੀ, ਹੁਣ ਤੂੰ ਫਿਰ ਆਪਦੀ ਸੱਚਾਈ ਐ ਵੀ ਦੱਸ ਦੇ ਵੀ ਤੂੰ ਉਹਦੇ ਪੇਪਰ ਦੇਣ ਨਹੀਂ ਗਈ ਸੀ, ਉਹ ਮੁੰਡੇ ਨੂੰ ਮਿਲਣ ਗਈ ਸੀ।
ਆ। ਹੁਣ ਪੈਰ ਲਾ ਕੇ ਤਾਂ ਆਇਆ ਹੀ ਨਹੀਂ ਫੋਨ ਭਾਈ।
ਓਏ ਭਾਬੀ, ਦੇ ਲੈ ਕਹੇ ਜੋ ਇਲਜ਼ਾਮ ਲਾਉਂਦੀ ਐ।
ਨੀ ਮੈਂ ਮਰ ਜਾ, ਦੱਸ ਭਾਈ ਕੁੜੀ ਨੂੰ ਤਾਂ ਘਰੋਂ ਕੱਢਣ ਨੂੰ ਫਿਰਦੀ ਆ ਇਹ।
ਪ੍ਰੀਤ
ਉਹ ਮਰ ਜਾਂਦੀ ਐ ਭਾਬੀ ਤੂੰ।
ਖੜ ਜਾ ਇੱਕ ਮਿੰਟ। ਹਾਂ ਭਾਬੀ,
ਪ੍ਰੀਤ ਮੈਨੂੰ ਸਹੁੰ ਲੱਗੇ, ਮੈਨੂੰ ਕਿਸੇ ਮਰਜ਼ੀ ਸਹੁੰ ਖਵਾ ਲੈ, ਚਾਹੇ ਤੇਰੇ ਵੀਰੇ ਦੀ ਖਵਾ ਲੈ, ਚਾਹੇ ਮੇਰੇ ਭਾਈ ਦੀ ਖਵਾ ਲੈ, ਚਾਹੇ ਮੇਰੀ ਮਾਂ ਦੀ। ਮੇਰੇ ਭਾਈ ਨੂੰ ਮੈਂ ਮੂੰਹ ਤੇ ਗੱਲ ਕਰਵਾਵਾਂ? ਮੇਰੇ ਭਾਈ ਨੇ ਇਹਨੂੰ ਆਪ ਪਾਰਕ 'ਚ ਬੈਠੇ ਨੂੰ ਦੇਖਿਆ ਹੈ। ਉਹ ਕਾਲਜ ਵਿੱਚ ਜਿਹੜੇ ਕਾਲਜ 'ਚ ਮੇਰਾ ਭਾਈ ਪੜ੍ਹਦਾ ਹੈ।
ਬਸ ਕਰਨੀ, ਕਿਉਂ ਝੂਠੇ ਇਲਜ਼ਾਮ ਲਾਈ ਜਾਂਦੀ ਆ? ਨਾਲੇ ਕੁੜੀਏ ਕਿਉਂ ਇਹਦੀਆਂ ਗੱਲਾਂ ਸੁਣੀ ਜਾਂਦੇ ਹੋ ਤੁਸੀਂ?
ਉਹਦੀਆਂ ਗੱਲਾਂ ਨਹੀਂ ਮਾਂ, ਤੂੰ ਇਹਦੀਆਂ ਗੱਲਾਂ 'ਚ ਨਾ। ਮੈਨੂੰ ਪਹਿਲੀ ਇਹ ਤੇ ਸ਼ੱਕ ਸੀਗਾ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਇਹ ਇੰਨੀ ਗਿਰ ਜੂਗੀ। ਦੱਸ ਤੂੰ ਕਿੱਥੇ ਗਈ ਸੀ ਉਸ ਦਿਨ?
ਚੁੱਪ ਕਰਦੀ ਆ ਕਿ ਨਹੀਂ? ਕਿਉਂ ਆਪਣੀ ਭੈਣ ਤੇ ਇਲਜ਼ਾਮ ਲਵਾਈ ਜਾਂਦੀ ਆ?
ਇਹ
ਉਹ ਕੱਲ ਦੀ ਆਈ ਹੋਈ ਤੁਹਾਡੇ 'ਚ ਫਰਕ ਪਵਾਉਣ ਲੱਗੀ ਆ।
ਤੂੰ ਭੈਣ ਨਾ ਲਈ।
ਭੈਣ
ਓਏ
ਆਹੋ, ਭੈਣ ਹੋ ਕੇ ਉਹ ਕਰੀ ਜਾਂਦੀ ਐ।
ਤਾਂ ਹੈਗੀ ਆ ਮੈਂ ਤੇਰੀ, ਤੇਰੇ ਰੰਗ ਢੰਗ ਦੇਖ ਰਹੀ ਆ ਮੈਂ ਬਦਲਦੀ ਉਸ ਦਿਨ ਦੀ।
ਕੀ ਰੰਗ ਢੰਗ ਬਦਲ ਕੇ ਮੇਰੇ ਨਾਲ ਹੈ?
ਹਾਂ,
ਐ ਦੱਸ, ਤੂੰ ਮਰੀ ਜਾਊਗੀ।
ਉਹਨੂੰ ਕੀ ਮਿਲ ਜੂਗਾ ਫਰਕ ਪਵਾ ਕੇ? ਚੱਲ ਕੋਈ ਨਾ ਪੁੱਤ, ਤੂੰ ਇਹ ਲੋਕ ਲੂਕ ਜਾਂ ਮੈਨੂੰ ਫੜਾ, ਮੈਂ ਖੁਲਾ ਕੇ ਲਿਆਉਣਾ ਕਿਸੇ ਤੋਂ।
ਫੋਨ ਵੀ ਬੰਦ ਪਿਆ ਡੈਡੀ ਇਹ ਤਾਂ।
ਆਹੋ, ਇਹਨੂੰ ਲੱਗ ਗਿਆ ਨਾ ਪਤਾ ਵੀ ਸਾਰੇ ਮੇਰਾ ਕਹਿਣਾ ਮੰਨਦੇ ਨੇ, ਜੋ ਮਰਜ਼ੀ ਕਹੀ ਜਾਵਾਂ।
ਵੀਰੇ ਨੂੰ ਫੜਾ ਦੇ, ਉੱਥੇ ਰੱਖ ਦੋ।
ਤੁਸੀਂ ਆ ਜਾ ਪੁੱਤ ਉੱਧਰ।
ਮੈਨੂੰ ਪਤਾ ਹੈ ਇਹਨਾਂ ਦੀ ਸਕੀਮਾਂ ਨੇ ਸਾਰਿਆਂ ਦੀਆਂ, ਮੈਨੂੰ ਘਰੋਂ ਕਢਾਉਣ ਦੀਆਂ।
ਆ ਉਹਨੂੰ ਆਉਣ ਦੇ, ਕੁੱਕੜ ਨੂੰ, ਹਰਜੀਤ ਨੂੰ ਆਉਣ ਦੇ, ਉਹਨੂੰ ਭੇਜਦਾ ਮੈਂ, ਲੱਗ ਜੂ ਪਤਾ ਕਿਹਦਾ ਕੁਛ ਹੈ।
ਕੋਈ ਗੱਲ ਨਹੀਂ, ਹਾਂ ਵਧੀਆ,
ਘਰੋਂ ਕਢਾਉਣ ਨੂੰ ਫਿਰਦੇ ਨੇ ਮੈਨੂੰ ਇਹ ਇਹਦਾ ਭਾਈ ਵੀ ਨਾਲੇ ਰਲਿਆ ਹੋਇਆ ਹੈ।
ਹਾਂ,
ਆ ਜਾ ਇੱਧਰ।
ਲੈ ਦੱਸ, ਮੇਰੇ ਭਾਈ ਨੂੰ ਵਿੱਚ ਰਲਣ ਦੀ ਕੀ ਲੋੜ ਪੈ ਗਈ? ਉਹਦੀ ਕਿਹੜਾ ਕੋਈ ਦੁਸ਼ਮਣੀ ਇਹਦੇ ਨਾਲ?
ਕੋਈ ਨਾ ਭਾਬੀ, ਤੂੰ ਇੰਨੇ ਦੀ ਗੱਲਾਂ ਸੀਰੀਅਸ ਨਾ ਲੈ। ਜਦੋਂ ਫੋਨ ਖੁੱਲ ਗਿਆ ਨਾ, ਲੱਗ ਜੂਗਾ ਪਤਾ ਵੀ ਕਿਹਦਾ ਫੋਨ ਹੈਗਾ। ਆਪਣੇ ਘਰ ਚ ਕੀ ਕੁਛ ਹੋਈ ਜਾਂਦਾ, ਆਪਾਂ ਨੂੰ ਡੈਡੀ ਕੁਛ ਪਤਾ ਹੀ ਨਹੀਂ ਹੈਗਾ।
ਕੀ ਪਤਾ ਪੁੱਤ, ਹੁਣ ਆਪ ਹੀ ਅੱਖਾਂ 'ਚ ਘੱਟਾ ਪਾਈ ਜਾਂਦੇ ਹੈਗੇ। ਚੱਲ ਕੋਈ ਨਾ,
ਨਾਲੇ ਮੇਰੀ ਗੱਲ ਸੁਣ, ਹੁਣ ਜਦੋਂ ਵੀਰੇ ਨੂੰ ਪਤਾ ਲੱਗ ਗਿਆ ਨਾ, ਜੇ ਕਿਤੇ ਫੋਨ ਖੁੱਲ ਵੀ ਗਿਆ ਇਹ, ਉਹਨੂੰ ਸੱਚੀ ਜਾਨੋਂ ਮਾਰ ਦੂਗਾ ਜਿਉਂਦੀ ਨੂੰ।
ਮੈਂ ਕਹਿੰਦਾ ਮੈਂ ਹੀ ਖੁਲਾ ਲਾਉਣਾ ਉਹਨੂੰ, ਕਾਹਨੂੰ ਦੱਸਣਾਗਾ ਆਪਾਂ।
ਮੈਂ ਵੀ ਕਹਿੰਦੀ ਸੀਗੀ, ਉਹਨੂੰ ਕਿਉਂ ਦੱਸਣਾ ਡੈਡੀ, ਤੂੰ ਹੀ ਖੁਲਾ ਲਿਆ।
ਹੋਰ।
ਫਿਰ ਵੀ ਚੱਲ ਜੇ ਗਲਤੀ ਕਰੀ ਹੈਗੀ ਤਾਂ ਆਪਣੇ ਘਰ ਦੀ ਕੁੜੀ ਆ, ਐਵੇਂ ਬਾਹਰ ਰੌਲਾ ਪਊਗਾ ਨਾਲੇ ਫਿਰ।
ਫਿਰ ਇੱਕ ਗੱਲ ਤਾਂ ਹੈ, ਉਹਨੂੰ ਦੱਸਣਾ ਤਾਂ ਪਊਗਾ ਹੀ, ਪਤਾ ਤਾਂ ਲੱਗੂਗਾ ਹੀ, ਫਿਰ ਆਖੂਗਾ ਫਿਰ ਲੁਕੋ ਰੱਖ ਲਿਆ ਮੈਂ। ਉਸੇ ਨੂੰ ਜਾਣ ਦੇ, ਕੋਈ ਨਹੀਂ, ਜਿਹੜਾ ਕੁਛ ਹੋਊਗਾ ਦੇਖੀ।
ਫਿਰ ਪਤਾ ਕੀ ਹੈ ਡੈਡੀ, ਉਹਦੇ ਨਾਲ ਨਾਲ ਮੈਂ ਵੀ ਮਾਂਜੀ ਜਾਊਂਗੀ, ਵੀਰੇ ਦਾ ਵਿਸ਼ਵਾਸ ਮੇਰੇ ਤੋਂ ਵੀ ਉੱਠ ਜਾਊਗਾ। ਉਹਨੇ ਸੱਚੀ ਮੈਨੂੰ ਨਾ ਭਰਤੀ ਵੀ ਨਹੀਂ ਵੇਖਣ ਦੇਣੀ ਫਿਰ।
ਹੁਣ ਕੀ ਪਤਾ ਪੁੱਤ ਹੁਣ ਆਪਾਂ ਕੀ ਕੌਣ ਲੈ ਕੇ ਆਇਆ, ਕਿਹਦਾ ਹੈਗਾ। ਚੱਲ ਕੋਈ ਨਾ, ਲੱਗ ਜੂ ਪਤਾ ਫਿਰ।
ਐਂ ਕਹਿੰਦੇ ਡੈਡੀ, ਤੂੰ ਹੀ ਖਲਵਾ ਲਿਆ ਜਾ।
ਚੱਲ ਮੈਂ ਖੜਾ ਲਿਆਉਣਾ। ਤੇ ਕਿਤੇ ਕੰਜਰ ਸੱਚ ਉਹਦਾ ਨਾ ਪਹਿਲਾਂ ਪੂਲਾਂ ਦਾ ਚੋਰੀ ਕਰਕੇ ਲਿਆ ਕੇ ਰੱਖਿਆ ਹੋਵੇ ਕਿਸੇ ਦਾ, ਆਪਾਂ ਇਹਨਾਂ ਤੇ ਸ਼ੱਕ ਕਰੀ ਜਾਂਦੇ ਹਾਂ।
ਨਹੀਂ, ਇਹ ਜੱਸੀ ਦਾ ਹੀ ਫੋਨ ਹੈ।
ਇੱਕ ਵਾਰ ਖਲਾ ਡੈਡੀ, ਦੇਖੀ ਜਾਊਗੀ, ਪਤਾ ਤਾਂ ਲੱਗ ਜੂਗਾ।
ਚੱਲ ਮੈਂ ਜਾਣਾ, ਕੋਈ ਨਾ, ਖੜਾ ਲਿਆਉਣਾ ਫਿਰ ਮੈਂ, ਲੈਣਾ ਪਤਾ।
ਠੀਕ ਹੈ ਡੈਡੀ। ਭਾਬੀ, ਤੈਨੂੰ ਹੋਰ ਕੀ ਦੱਸਿਆ ਸੀ ਇਹਨੇ ਜੱਸੀ ਨੇ?
ਬਸ ਇਹੀ ਦੱਸਦੀ ਸੀ ਕਿ ਦੋ ਸਾਲ ਹੋ ਗਏ ਮੈਨੂੰ ਉਹ ਮੁੰਡੇ ਨਾਲ ਗੱਲ ਕਰਦੀ ਨੂੰ, ਪਰ ਉਹ ਮੁੰਡੇ ਨੇ ਹਾਲੇ ਤੱਕ ਘਰੇ ਗੱਲ ਨਹੀਂ ਕਰੀ ਆਪਦੇ ਵਿਆਹ ਦੀ।
ਹਾਏ ਮੈਂ ਮਰ ਜਾ, ਉਹ ਤਾਂ ਫਿਰ ਵੀ ਗਲਤ ਹੋ ਰਹੀ ਹੈਗੀ। ਤੂੰ ਭਾਬੀ ਮੈਨੂੰ ਉਦੋਂ ਦਾ ਕਾਹਤੋਂ ਨਹੀਂ ਦੱਸਿਆ?
ਮੈਂ ਕੀ ਦੱਸਦੀ, ਇਹਨੇ ਮੇਰੇ ਮੇਰਾ ਮੂੰਹ ਬੰਨਿਆ ਹੋਇਆ ਸੀ, ਮੈਨੂੰ ਆਖਿਆ ਸੀ ਵੀ ਕਿਸੇ ਕੋਲ ਗੱਲ ਨਹੀਂ ਕਰਨੀ।
ਮੈਨੂੰ ਤਾਂ ਇਹਦੀਆਂ ਹਰਕਤਾਂ ਦਾ ਪਹਿਲਾਂ ਹੀ ਸੱਚੀ ਸ਼ੱਕ ਸੀਗਾ, ਮੈਂ ਕੋਈ ਨਾ ਕੋਈ ਕਾਰ ਇਹੋ ਜਿਹਾ ਕਰੂਗੀ। ਜਿਹੜਾ ਉਹਦੇ ਬਠਿੰਡੇ ਵੀ ਗਈ ਆ, ਦੇਖ ਲੈ। ਉਹ ਮੈਂ ਮਰ ਜਾ, ਪਾਰਕ 'ਚ ਬੈਠੀ ਸੀ ਕਿਸੇ ਮੁੰਡੇ ਨਾਲ ਹੈ।
ਹੂੰ।
ਉਹਨੂੰ ਕਹਿਣਾ ਸੀ ਫੋਟੋ ਖਿੱਚ ਲੈਂਦਾ ਉਹਦੀ, ਫਿਰ ਯਕੀਨ ਆ ਜਾਂਦਾ।
ਉਹਨੂੰ ਕਿਹੜਾ ਪਤਾ ਸੀ ਪਹਿਲਾਂ ਵੀ ਇਹ ਇੱਧਰ ਮੇਰੀ ਨਣਦ ਹੋਊਗੀ, ਵਿਆਹ ਤੋਂ ਬਾਅਦ ਪਤਾ ਲੱਗਿਆ ਜਦੋਂ ਮਤਲਬ ਉਹ ਉਰੇ ਆਇਆ ਹੈ।
ਹਾਂ, ਪਰ ਉਹ ਕਿਹੜਾ ਜਾਣਦਾ ਸੀ ਨਾ। ਚੱਲ ਕੋਈ ਨਾ, ਹੁਣ ਡੈਡੀ ਫੋਨ ਲੈ ਕੇ ਗਿਆ ਤਾਂ ਹੈਗਾ, ਹੁਣ ਹੋ ਜਾਊਗਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਵੇਖਦੇ ਆ ਕਿੰਨੀ ਸੱਚੀ ਬਣੀ ਫਿਰਦੀ ਆ ਇਹ।
ਹਾਏ ਵੀਰਾ, ਕਦੋਂ ਕੁ ਆਊਗਾ ਪਤਾ ਨਹੀਂ, ਕਿੰਨਾ ਟਾਈਮ ਹੋ ਗਿਆ ਤੇ ਖੜੀ ਨੂੰ, ਇੰਨੇ ਕੋਈ ਦੇਖ ਲੂਗਾ ਮੈਨੂੰ।
ਆ ਕੁੜੀ ਕੋ ਖੜੀ ਇੱਥੇ? ਇੱਥੇ ਖੜੀ ਆ ਕੁੜੀਏ?
ਆ ਗਿਆ ਵੀਰੇ ਤੂੰ?
ਹਾਂ, ਕਿਉਂ, ਮੈਂ ਤਾਂ ਆਉਣੀ ਸੀ ਘਰੇ।
ਵੀਰੇ ਤੈਨੂੰ ਹੀ ਡਿੱਕੀ ਜਾਂਦੀ ਸੀ ਮੈਂ ਤਾਂ।
ਕਿਉਂ, ਕੀ ਗੱਲ ਹੋ ਗਈ?
ਗੱਲ ਕਰਨੀ ਸੀ ਵੀਰੇ ਤੇਰੇ ਨਾਲ।
ਤੇ ਦੱਸ ਕੀ ਗੱਲ ਹੈਗੀ, ਬਾਹਰ ਚ ਕਿਉਂ ਖੜੀ ਹੈ? ਗੱਲ ਤਾਂ ਘਰੇ ਵੀ ਹੋ ਜਾਂਦੀ।
ਘਰੇ ਤਾਂ ਹੋ ਜਾਂਦੀ, ਘਰੇ ਤਾਂ ਸੌ ਕੁਛ ਹੋਇਆ ਪਿਆ, ਪਰ ਤੂੰ ਕਿਹੜਾ ਮੇਰੀ ਗੱਲ ਤੇ ਯਕੀਨ ਕਰਨਾ ਵੀਰੇ, ਮੈਂ ਕਿਹੜਾ ਤੇਰੀ ਸਕੀ ਭੈਣ ਆ।
ਕੁੜੀਏ, ਕਿਹੋ ਜਿਹੀਆਂ ਗੱਲਾਂ ਕਰਦੀ ਹੈਗੀ ਕਿ ਸ਼ਕੀ ਭੈਣ ਹੈਗੀ ਤੂੰ? ਗੱਲ ਦੱਸ ਕੀ ਹੋਈ ਹੈਗੀ, ਕਿਉਂ ਨਹੀਂ ਯਕੀਨ ਕਰੂੰ ਤੇਰੇ ਤੇ ਮੈਂ?
ਤੂੰ ਤਾਂ ਆਪਦੀ ਬਹੂ ਤੇ ਯਕੀਨ ਕਰੇਂਗਾ ਵੀਰੇ, ਜੇ ਤੈਨੂੰ ਉਹਨੇ ਕਹਿਤਾ।
ਉਹ ਐਂ ਥੋੜੀ ਹੁੰਦਾ, ਜੇ ਉਹ ਮੇਰੀ ਬਹੂ ਆ ਮੈਂ ਹਰ ਇੱਕ ਗੱਲ ਉਹਦੀ ਮੰਨੂ ਜਾਂ ਕੁਛ ਕਰੂ। ਜੇ ਕੁਛ ਕਿਹਾ ਕੋਈ ਗੱਲਬਾਤ ਆ ਮੈਨੂੰ ਦੱਸ ਫਿਰ, ਯਕੀਨ ਤਾਂ ਤੁਹਾਡੇ ਹੀ ਕਰੂੰਗਾ, ਸਾਰੀ ਉਮਰ ਇਕੱਠੇ ਰਹੇ ਹੈਗੇ।
ਮੇਰੀ ਗੱਲ ਸੁਣ ਵੀਰੇ, ਘਰੋਂ ਨਾ ਫੋਨ ਲੱਭਿਆ ਸੀਗਾ, ਭਾਬੀ ਦਾ ਫੋਨ ਆ ਉਹ। ਭਾਬੀ ਨੇ ਮੇਰੇ ਤੇ ਇਲਜ਼ਾਮ ਲਾਤਾ, ਕਹਿੰਦੀ ਇਹ ਤਾਂ ਇਹਦਾ ਫੋਨ ਆਗਾ, ਪਰ ਮੇਰਾ ਫੋਨ ਨਹੀਂ ਹੈਗਾ, ਮੈਂ ਸੱਚੀ ਕਹਿੰਦੀ ਆ।
ਨਾ ਤੈਨੂੰ ਪੱਕਾ ਪਤਾ ਭਾਬੀ ਦਾ ਫੋਨ?
ਹਾਂ ਸੱਚੀ ਕਹਿੰਦੀ ਆ ਵੀਰੇ, ਮੈਂ ਭਾਬੀ ਨੂੰ ਨਾ ਇੰਨੇ ਵਾਰ ਗੱਲ ਕਰਦੀ ਨੂੰ ਦੇਖਿਆ, ਮੈਂ ਤਾਂ ਤੈਨੂੰ ਦੱਸਿਆ ਨਹੀਂ ਹੈਗਾ, ਤਾਂ ਹੀ ਤਾਂ ਮੈਨੂੰ ਵਧੀਆ ਲੱਗਣੋਂ ਹਟ ਗਈ ਭਾਬੀ।
ਤੇ ਫਿਰ ਤੂੰ ਮੈਨੂੰ ਉਹਦੀ ਦੀ ਕਿਉਂ ਨਹੀਂ ਭੌਂਕੀ? ਬੀਬੀ ਉਹਦੇ ਕੋਲ ਫੋਨ ਆਗਾ, ਹੁਣ ਕਿਉਂ ਦੱਸਦੀ ਆ? ਫਿਰ ਕੀ ਕਹਿੰਦੀ ਹੁਣ ਤੇਰੇ ਸਿਰ ਲਾਉਂਦੀ ਐ?
ਮੇਰੇ ਸਿਰ ਲਾਉਂਦੀ ਆ ਬਈ।
ਥਿਆਇਆ ਕਿੱਥੋਂ, ਕਿਹਨੂੰ ਥਿਆਇਆਗਾ?
ਉਹ ਪ੍ਰੀਤ ਨੂੰ ਧਿਆਇਆ ਹੈਗਾ। ਪ੍ਰੀਤ ਨੇ ਤਾਂ ਉਹਦੀ ਸੱਚ ਮੰਨ ਲਿਆ, ਸਾਰਿਆਂ ਨੇ ਸੱਚ ਮੰਨ ਲਿਆ। ਸੱਚੀ ਕਹਿੰਦੀ ਹਾਂ, ਮੇਰਾ ਫੋਨ ਨਹੀਂ ਹੈਗਾ। ਮੈਂ ਇੰਨੇ ਵਾਰ ਦੇਖਿਆ ਭਾਬੀ ਨੂੰ ਫੋਨ ਕਰਦੀ ਨੂੰ, ਤਾਂ ਹੀ ਮੈਂ ਭਾਬੀ ਨਾਲ ਲੜਦੀ ਹੁੰਨੀ ਆ ਹੁਣ।
ਫਿਰ ਇਹਦਾ ਮਤਲਬ ਇਹ ਤਾਂ ਨਹੀਂਗਾ ਵੀ ਜੇ ਮੈਂ ਬੋਲਦਾ ਨਹੀਂਗਾ ਵੀ ਤੁਹਾਡੇ ਸਿਰ ਲਾਈ ਜਾਊਗੀ ਹਰ ਇੱਕ ਗੱਲ।
ਮੈਂ ਤਾਂ ਤੈਨੂੰ ਦੱਸਿਆ ਨਹੀਂ ਹੈਗਾ, ਮੈਂ ਕਿਹਾ ਚੱਲ ਕਾਹਨੂੰ ਘਰ 'ਚ ਲੜਾਈ ਪਵਾਉਣੀ ਹੈਗੀ, ਵੀ ਅ ਚੱਲ ਸੁਧਰ ਜੂਗੀ ਭਾਬੀ, ਸੁਧਰ ਜੂਗੀ।
ਨੀ ਜੱਸੀ,
ਮਾਂ।
ਨਾ ਪੁੱਤ, ਤੂੰ ਕਾਹਦੇ ਬਾਹਰ ਆ ਕੇ ਖੜ ਗਈ ਹੁਣ?
ਮੈਂ ਤਾਂ ਬਾਈ ਨੂੰ ਦੱਸਦੀ ਆਂਗੀ ਵੀ ਉਹ ਫੋਨ ਲੱਭਿਆ ਜਿਹੜਾ ਮੇਰੇ ਨਾਮ ਲਾਤਾ, ਮੇਰਾ ਜਦੋਂ ਫੋਨ ਹੀ ਨਹੀਂ ਹੈਗਾ ਉਹ।
ਫਿਰ ਤੂੰ ਕਾਹਨੂੰ ਆਪਣਾ ਮਨ ਖਰਾਬ ਕਰਦੀ ਆਂ?
ਕਿਉਂ ਨਾ ਕਰੇ ਜਦੋਂ ਇਹ ਗੱਲਾਂ ਸਿਰ ਲਾਉਂਦੀ ਹੈਗੀ ਕਿ ਉਹ ਕੁੜੀ ਨੇ ਇਸ ਘਰ ਦੀ ਕੱਲ ਨੂੰ ਵਿਆਹੁਣੀ ਵੀ ਆ,
ਹਾਂ,
ਹੁਣ
ਉਹ ਤਾਂ ਕੱਲ ਨੂੰ ਸੌ ਕੁਛ ਕਹੂਗੀ ਫਿਰ।
ਹੁਣ ਜਦ ਇਹਦੀ ਕੋਈ ਸੁਣਦਾ ਹੀ ਨਹੀਂ ਹੈਗਾ, ਬਥੇਰਾ ਇਹਨੇ ਰੌਲਾ ਪਾ ਪਾ ਕੇ ਕਿਹਾ।
ਮੈਂ ਜ਼ੋਰ ਲਾ ਲਿਆ ਬਈ ਫੋਨ ਵੀ ਮੇਰਾ ਨਹੀਂ ਹੈਗਾ, ਮੇਰਾ ਨਹੀਂ ਹੈਗਾ।
ਮੈਂ ਤਾਂ ਕਹਿੰਦੀ ਆ ਵੀ ਪੁੱਤ ਜ਼ਿਆਦਾ ਵਾਧਾ ਵਧੇ, ਉਹਨੂੰ ਉਹਦੇ ਪੇਕੇ ਛੱਡਿਆ।
ਛੱਡਣ ਦੀ ਗੱਲ ਕਰਦੀ ਐ? ਮੈਂ ਕਹਿਣਾ ਮੈਂ ਤਲਾਕ ਦਊਂਗਾ, ਇਹੀ ਉਹਨੂੰ ਇੱਕ ਮਿੰਟ ਨਹੀਂ ਘਰੇ ਰੱਖਦਾ।
ਕਿੱਥੇ ਉਹਨੇ ਦੁਖੀ ਕਰ ਲਿਆ। ਗੱਲ ਗੱਲ ਤੇ ਝੂਠ ਥੋੜੀ ਬੋਲਣਾ ਚਾਹੀਦਾ, ਸੱਚ ਬੋਲ ਪਵੇ ਭਾਈ ਮੇਰਾ ਫੋਨ ਆ। ਬਾਪ ਨੇ ਵੀ ਤੇਰੇ ਨੇ ਇਹਨੂੰ ਗਾਲਾਂ ਕੱਢੀਆਂ, ਉਹ ਪ੍ਰੀਤ ਆ ਉਹ ਬੋਲਦੀ ਆ।
ਫੋਨ ਰੱਖਣ ਦਾ ਮਤਲਬ ਹੀ ਕੀ ਹੋਇਆ ਬਿਨਾਂ ਦੱਸੇ ਤੋਂ?
ਮੈਂ ਨਾ ਮਾਂ ਇਹਨੂੰ ਇੱਕ ਦਿਨ ਰਾਤ ਨੂੰ ਫੋਨ ਕਰਦੇ ਹੋਏ ਵੀ ਦੇਖਿਆ ਸੀਗਾ। ਮੈਂ ਤਾਂ ਤੁਹਾਨੂੰ ਦੱਸਿਆ ਨਹੀਂ ਹੈਗਾ ਵੀ ਚੱਲ ਕਾਹਨੂੰ ਲੜਾਈ ਕਰਾਉਣੀ ਹੈ।
ਉਹ ਤਾਂ ਪੁੱਤ ਤਾਂ ਹੀ ਤਾਂ ਹੀ ਰਾਤ ਨੂੰ ਕੱਪੜੇ ਸਿਉਂਦੀ ਆ, ਬੈਠੀ ਫੋਨ ਕਰੀ ਜਾਂਦੀ ਆ।
ਹਾਂ, ਰਾਤ ਨੂੰ ਤਾਂ ਹੀ ਬੈਠੀ ਹੁੰਦੀ ਹੈਗੀ।
ਤੈਨੂੰ ਬੜਾ ਪਤਾ ਲੱਗਦਾ, ਤੂੰ ਅੰਦਰ ਵੜ ਕੇ ਸੌਂ ਜਾਂਦਾ।
ਦਿਨੇ ਤਾਂ ਚੱਲ ਨਹੀਂ ਦਿਖਦਾ ਉਹਨੂੰ, ਰਾਤ ਨੂੰ ਤਾਂ ਦਿਖਦਾ ਹੀ ਹੈ।
ਰੌਲਾ
ਤਾਂ ਹੀ ਲੁਕਾ ਕੇ ਰੱਖਦੀ ਆ ਪੁੱਤ ਉਹ ਫੋਨ
ਹੂੰ।
ਫੋਨ ਹੈ ਕਿੱਥੇ ਆਉਣਾ
ਪਤਾ ਨਹੀਂ ਉਹਨਾਂ ਕੋਲ ਹੀ ਹੋਊਗਾ,
ਤੇਰੇ ਬਾਪ ਕੋਲ
ਕਿ ਬਾਪ ਕੋਲ ਗਈ ਹੈ ਕਰਦਾਗਾ?
ਡੈਡੀ ਕੋਲ।
ਉਹਨੇ ਰੱਖਿਆ ਹੋਇਆ।
ਬੜਾ ਸਿਆਪਾ ਗਾ। ਚੱਲ ਕਰੇ ਚੱਲ, ਮੈਂ ਲੈਣਾ ਪਤਾ।
ਆ ਜਾ ਪੁੱਤ, ਮੈਂ ਤਾਂ ਦੇਖਦੀ ਆਂ ਅੰਦਰ।
ਗਾਲਾਂ ਦੇਣਗੇ ਮੈਨੂੰ।
ਤੈਨੂੰ ਐ ਕਿਵੇਂ ਗਾਲਾਂ ਦੇਣਗੇ?
ਮੈਂ ਕਿਹਾ ਜੱਸੀ ਆ ਜਾ ਮੇਰੀ ਧੀ, ਅੰਦਰ ਆ ਜਾ।
ਅੱਗੇ ਗਾਲਾਂ ਦੇਣਗੇ,
ਮੈਂ ਤਾਂ ਪੁੱਤ ਅੰਦਰ ਲੱਭਦੀ ਆ ਵੀ ਗੁੱਸੇ 'ਚ ਪਤਾ ਨੀ ਕੁੜੀ ਕਿੱਧਰ ਲੰਘ ਗਈ।
ਐਵੇਂ ਹੀ ਡਰੀ ਜਾਂਦੇ ਹੋ ਤੂੰ, ਫਿਰ ਕੱਲ ਨੂੰ ਕੁਛ ਹੋਰ ਕਹੂ ਉਹ। ਮੇਰਾ ਨਜਾਇਜ਼ ਫਾਇਦਾ ਚੱਕ ਛੱਡੇ ਨਰਵਾਈ ਦਾ।
ਮੇਰੀ ਗੱਲ ਤਾਂ ਸੁਣ ਲਓ, ਤੁਸੀਂ ਮੈਨੂੰ ਲੈ ਕੇ ਕਿੱਥੇ ਜਾਂਦੇ ਹੋ?
ਹਾਂ, ਕੋਈ ਨਾ, ਤੈਨੂੰ ਪਤਾ ਲੱਗੂ, ਤੇਰੇ ਪਿੰਡ ਛੱਡ ਕੇ ਆਉਣਾ, ਆ ਜਾ ਤੂੰ ਤੁਰ।
ਮੇਰੀ ਤਾਂ ਗੱਲ ਸੁਣ ਲਓ, ਮੇਰਾ ਫੋਨ ਨਹੀਂ ਸੀ ਉਹ।
ਕੋਈ ਨਾ, ਤਾਂ ਬਾਅਦ ਚ ਪਤਾ ਲੱਗੂ, ਦੱਸਦਾ ਮੈਂ ਤੇਰੇ ਮਾਂ ਪਿਓ ਨੂੰ।